ਅੱਜ ਦਾ podcast ਤੁਹਾਡਾ ਖੂਨ ਦੁੱਗਣਾ ਕਰ ਦੂਗਾ।
ਮੈਂ ਚਾਹੁੰਦਾ ਕਿ ਗਰੀਬ ਜਿਹਾ ਬਣ ਕੇ ਜਾਊਂਗਾ ਤੇ ਸ਼ਾਇਦ ਜ਼ਿਆਦਾ ਮੈਨੂੰ ਲਾਈਕਸ ਮਿਲਣਗੇ, ਕਮੈਂਟ ਵੀ ਮਿਲਣਗੇ। ਕੋਈ ਕਹਿੰਦਾ ਹੈ ਨਾ ਵੀ ਹਾਂ ਮੈਨੂੰ ਮਿਮਿਕਰੀ ਸਿਖਾਓ, ਤੇ ਮੈਂ ਫਿਰ ਉਹਦੇ ਤੇ ਉੱਦਾਂ ਨਾ ਆਵੇ, ਫਿਰ ਟੂਣੇ ਟਾਣੇ ਕਰਕੇ ਵੀ ਆਪਾਂ ਉਹਨੂੰ ਕਰਾ ਦਈਦੀ ਤਿਆਰ। ਜਿਹੜਾ
ਤੁਸੀਂ ਤੇ ਮਸਾਲਿਆਂ ਦੇ ਸ਼ਹਿਨਸ਼ਾਹ।
ਬਸ ਆਪਕੀ ਮਿਹਰਬਾਨੀ ਸੇ।
ਇਹ ਇਹਦੇ ਜੋ ਪਾਪਾ ਜੀ ਦੀ ਮਿਹਰਬਾਨੀ, ਮੇਰੀ ਕੋਈ ਮਿਹਰਬਾਨੀ ਨਹੀਂ। ਤੁਸੀਂ ਕਦੀ ਜਿਮ ਨਹੀਂ ਗਏ?
ਤੁਸੀਂ ਕਦੇ ਜਿਮ ਗਏ ਹੋ?
ਹਾਂ, ਮੈਂ ਗਈ ਹਾਂ।
ਤੁਸੀਂ ਕਦੇ ਦੇਖਿਆ ਨਹੀਂ ਮੈਨੂੰ? ਜਿਹਦੇ 'ਚ ਪਲੇਟਾਂ ਪਈਆਂ ਹੁੰਦੀਆਂ ਉਹ ਮੈਂ ਹੀ ਦਿੰਦਾ। ਰੋਡ ਦੇਖੀ ਨਹੀਂ ਕਦੇ? ਇੱਧਰ ਵੀ ਪਾਈਆਂ ਹੁੰਦੀਆਂ ਚਾਰ ਕੁ ਪਲੇਟਾਂ, ਇੱਧਰ ਵੀ ਪਾਈਆਂ ਹੁੰਦੀਆਂ।
ਹੁਣ ਇਸ ਤੋਂ ਇਲਾਵਾ ਮੈਂ ਤੁਹਾਨੂੰ ਕੀ ਪੁੱਛਾਂ?
ਬਹੁਤ ਕੁਝ ਖਾਣਾ, ਪਰ ਮੈਂ ਆਪਣੇ ਆਪ ਨੂੰ ਆਪ ਉਸ ਦਾਇਰੇ 'ਚ ਰੱਖਦਾ ਹਾਂ, ਮੇਨਟੇਨ ਰੱਖਦਾ ਵਾਂ ਕਿ ਪਤਾ ਨਹੀਂ ਮੈਨੂੰ ਕਿਹੜੇ ਬੰਦੇ ਨੇ ਮੇਰੇ ਤੋਂ ਦੁਖੀ ਹੋ ਕੇ ਮੈਨੂੰ ਸੱਤਵੀਂ ਅੱਠਵੀਂ ਮੰਜ਼ਿਲ ਤੋਂ ਧੱਕਾ ਦੇ ਦੇਣਾ।
ਮੇਨਟੇਨ ਰੱਖਿਆ ਹੈ ਜਾਂ ਫਿਰ ਤੁਹਾਨੂੰ ਲੱਗਦਾ ਹੀ ਨਹੀਂ ਹੈ?
ਜਿੰਨਾ ਪਤਲਾ ਹੋਊਗਾ ਉਨਾ ਆਰਾਮ ਨਾਲ ਡਿੱਗਾਂਗਾ।
ਤੇ ਤੁਸੀਂ ਉੱਡਦੇ ਉੱਡਦੇ ਡਿੱਗਦੇ
ਹਾਂ, ਇਸੇ ਕਰਕੇ ਹੁਣ ਭਾਰੇ ਬੰਦੇ ਨੂੰ ਤੁਸੀਂ ਭਾਵੇਂ ਅੱਧੀ ਮੰਜ਼ਿਲ ਥੱਲੇ ਡੇਗਦੇ ਹੋ, ਉਹ ਸਿੱਧਾ ਵੈਂਟੀਲੇਟਰ ਤੇ ਜਾਣਾ। ਮੇਰੇ ਵਰਗਾ ਵੀਹਵੀਂ ਮੰਜ਼ਿਲ ਤੋਂ ਡਿੱਗ ਜਾਵੇ, ਕੁਛ ਨਹੀਂ ਹੋਣਾ, ਕੋਈ ਪਤਾ ਨਹੀਂ ਮੈਂ ਉੱਥੋਂ ਸਿੱਧਾ ਆਪਣੇ ਘਰੇ ਚੱਲ ਜਾਵਾਂ।
ਤੁਹਾਨੂੰ ਫਿਰ ਜੇ ਸਕਾਈ ਡਾਈਵਿੰਗ ਵਗੈਰਾ ਕਰਦੇ ਤਾਂ ਤੁਹਾਨੂੰ ਪੈਰਾਸ਼ੂਟ ਦੀ ਵੀ ਲੋੜ ਨਹੀਂ ਪੈਂਦੀ।
ਬਿਲਕੁਲ ਬਿਲਕੁਲ ਬਿਲਕੁਲ।
ਫਿਰ ਹੁਣ ਜਿੱਦਾਂ ਹਨੇਰੀਆਂ ਦਾ ਮੌਸਮ ਚੱਲਦਾ, ਫਿਰ ਤਾਂ ਤੁਸੀਂ
ਪੈਰਾਸ਼ੂਟ ਦੀ ਗੱਲ ਕਰਦੇ, ਪੈਰਾਸ਼ੂਟ ਬਣੇ ਹੀ ਮੇਰੇ ਵਰਗਿਆਂ ਨੂੰ ਵੇਖ ਕੇ। ਓਕੇ, ਅੱਛਾ ਅੱਛਾ, ਠੀਕ ਹੈ। ਮੈਨੂੰ ਹੋਰਨ ਦੀ ਲੋੜ ਨਹੀਂ ਹੁੰਦੀ। ਉਹ ਗਾਲਾਂ ਖਾ ਕੇ ਕਈ ਵੇਲੇ ਤੇ ਮੈਂ ਕਿਸੇ ਕੋਲ ਚਪੇੜ ਖਾ ਕੇ ਪਾਸੇ ਹੋ ਜਾਂਦਾ ਹੁੰਦਾ ਵਾ। ਓਏ ਸੌਖਾ ਤਰੀਕਾ, ਕੀ ਲੋੜ ਪਈ ਐਵੇਂ ਮੋੜ ਕੱਟਣਾ, ਜਦ ਥੱਪੜ ਦੇ ਨਾਲ ਮੈਂ ਪਾਸੇ ਹੋਣ ਡਿਆ ਤੇ ਕੀ ਲੋੜ ਹੈ।
ਮਾਨ ਸਨਮਾਨ ਬਹੁਤ ਹੈ
ਬਹੁਤ ਕਿਰਪਾ ਮਹਾਰਾਜ ਦੀ ਪੂਰੀ।
ਤੇ ਏਦਾਂ ਹੀ ਬਣਿਆ ਰਵੇ।
ਤੁਹਾਨੂੰ ਵੀ ਐਡਵਾਈਸ ਦੇਵਾਂਗਾ ਵੈਸੇ।
ਸ਼ੁਕਰੀਆ।
ਚਾਰ ਦਿਨਾਂ ਦਾ ਪਿਆਰ ਓ ਰੱਬਾ, ਬੜੀ ਲੰਬੀ ਜੁਦਾਈ, ਲੰਬੀ ਜੁਦਾਈ। राजा शाम होने आई, मौसम ने ली अंगड़ाई, तो किस बात की है लड़ाई, तू चल मैं आई, ओ नो तू चल मैं आई।
ਸਾਰਾ ਇਹ ਆਰਕੈਸਟਰਾ ਤੁਹਾਡਾ ਆਪਣਾ ਹੀ ਹੈ ਸਾਰਾ। uncut ਦੇਖਣ ਵਾਲੇ ਸਾਰੇ ਸਰੋਤਿਆਂ ਦਾ welcome ਹੈ। ਮੈਂ ਅਮਰ ਗਿੱਲ ਤੇ ਅੱਜ ਦਾ podcast ਤੁਹਾਡਾ ਖੂਨ ਦੁੱਗਣਾ ਕਰ ਦੂਗਾ, ਕਿਉਂਕਿ ਤੁਸੀਂ ਹਸਾ ਹਸਾ ਕੇ ਤੁਹਾਨੂੰ ਲੋਟ-ਪੋਟ ਕਰਨ ਆਏ ਹੋਏ ਆ ਸੁਨੀਲ ਕੁਮਾਰ ਜੀ। Welcome ਕਰਦੇ ਆ ਸਰ, ਸਤਿ ਸ਼੍ਰੀ ਅਕਾਲ ਜੀ।
Thank you very much. ਸਤਿ ਸ਼੍ਰੀ ਅਕਾਲ ਜੀ। uncut ਵੇਖ ਰਹੇ ਚੈਨਲ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿਹੜਾ ਅੱਜ ਪਤਲੀ ਜੀ ਕਮਰ ਨੂੰ ਹੁਣ ਮਹਿਸੂਸ ਕਰਨਗੇ, ਘੱਟੋ ਘੱਟ ਪੰਦਰਾਂ ਵੀਹ ਸੈਕਿੰਡ ਲਈ ਬਰਦਾਸ਼ਤ ਕਰਨਗੇ। ਸੋ ਉਮੀਦ ਹੈ ਜਿਹੜੀ ਇਹ ਵੀਡੀਓ ਅੱਜ ਬਣ ਰਹੀ ਹੈ, ਤੁਹਾਡੇ ਰੂਬਰੂ ਹੋ ਰਹੀ ਹੈ ਤੇ ਤੁਸੀਂ ਇਹਦੇ ਵਿੱਚ ਪੂਰਾ ਆਪਣਾ ਮਨੋਰੰਜਨ ਕਰੋਗੇ। ਸੋ ਬਸ ਪੰਦਰਾਂ ਵੀਹ ਮਿੰਟ ਲਈ ਜੁੜੇ ਰਹੋ ਇਸ ਵੀਡੀਓ ਦੇ ਨਾਲ ਹੀ। ਤੇ
ਤੇ ਸਰ, ਤੁਸੀਂ mimicry artist ਆ ਤੇ ਤੁਸੀਂ ਗੈਟਅਪ ਜਾਣਬੁੱਝ ਕੇ ਇਦਾਂ ਦਾ ਬਣਾ ਕੇ ਆਏ, ਕੁਝ ਐਕਟ ਕਰਕੇ ਦਿਖਾਣਾ ਹੈ ਤੁਸੀਂ ਅੱਜ?
ਨਹੀਂ, ਐਕਚੁਅਲੀ ਮੈਂ ਦਰਅਸਲ ਗਰੀਬ ਜਿਹਾ ਬਣ ਕੇ ਆਇਆ ਵਾਂ। ਵੈਸੇ ਤਾਂ ਮੈਂ ਬੜਾ ਸ਼ਾਹੂਕਾਰ ਆ, ਮੇਰੀਆਂ ਪੱਚੀ ਤੀਹ ਪ੍ਰਾਈਵੇਟ ਬੱਸਾਂ ਚੱਲਦੀਆਂ ਨੇ ਤੇ ਪਰ ਕਿਰਾਇਆ ਆਫਿਸ ਹੀ ਲਾਉਣਾ ਪੈਂਦਾ ਹੈ।
ਹੂੰ ਹੂੰ
ਤੇ ਮੈਂ ਚਾਹੁੰਦਾ ਕਿ ਗਰੀਬ ਜਿਹਾ ਬਣ ਕੇ ਜਾਊਂਗਾ ਤੇ ਸ਼ਾਇਦ ਜ਼ਿਆਦਾ ਮੈਨੂੰ ਲਾਈਕਸ ਮਿਲਣਗੇ, ਕਮੈਂਟ ਵੀ ਮਿਲਣਗੇ, ਤੇ ਉਸ ਹਿਸਾਬ ਨਾਲ ਮੈਂ ਬਣ ਕੇ ਆਇਆ।
ਹੂੰ ਇਮੋਸ਼ਨਲ ਵੀਡੀਓ ਕੱਢਣ ਲਈ।
ਯੈਸ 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 ਅਸੀਂ ਕਹਿ ਸਕਦੇ ਹਾਂ।
ਉਹ ਅੱਜ ਕੱਲ ਇਮੋਸ਼ਨਲ ਜ਼ਿਆਦੀਆਂ ਚੱਲਦੀਆਂ ਨਾ, ਤਾਂ ਕਰਕੇ
ਮੈਂ ਵੈਸੇ ਵੀ ਜਦੋਂ ਮੇਰੀ ਸਿਹਤ ਵੇਖ ਕੇ ਵੀ ਲੱਗਦਾ ਹੈਗਾ ਕਿ ਮੈਂ ਬਹੁਤ ਸ਼ਾਹੂਕਾਰ ਹਾਂ, ਲੱਗਦਾ, ਫਿਰ ਮੈਂ ਬਸ ਗਰੀਬ ਜਿਹਾ ਬਣ ਗਿਆ।
ਖਾਂਦੇ ਪੀਂਦੇ ਘਰ ਦੇ ਲੱਗਦੇ।
ਹਾਂ, ਬਸ ਖਾਂਦੇ ਪੀਂਦੇ ਘਰ ਦੇ ਹਾਂ ਅਸੀਂ, ਬਹੁਤ ਸ਼ਾਹੂਕਾਰ ਆ, ਪਰਮਾਤਮਾ ਦੀ ਬੜੀ ਕਿਰਪਾ ਹੈਗੀ ਆ। ਬਾਪੂ ਮੇਰੇ ਨੇ ਕਿਹਾ ਸੀਗਾ ਬਹੁਤ ਜਗ੍ਹਾ, ਤਕਰੀਬਨ ਕਪੂਰਥਲੇ ਸ਼ਹਿਰ ਦਾ ਮੈਂ ਰਹਿਣ ਵਾਲਾ ਜੀ, ਕਪੂਰਥਲੇ ਸ਼ਹਿਰ ਦੇ ਜਿੰਨੇ ਵੀ ਘਰ ਆ ਉਹ ਮੇਰੇ ਹੀ ਆ। ਬਾਪੂ ਮੇਰੇ ਜੀ ਕਹਿੰਦੇ ਸੀਗੇ, ਮੈਂ ਕਿਹਾ ਜੀ ਆਪਾਂ ਮਤਲਬ ਕਿ ਕਿੱਦਾਂ ਰਹਿਣਾ ਰੂਹਣਾ ਕਿੱਦਾਂ, ਕਿਤੇ ਜੀ ਕਪੂਰਥਲੇ ਦੇ ਸਾਰੇ ਘਰ ਆਪਣੇ ਹੀ ਆ, ਕਿਰਾਇਆ ਟਾਈਮ ਨਾਲ ਦਿੰਦੇ ਰਹੋ।
ਹਾਂ,
ਮੈਂ ਕਿਹਾ ਜੀ ਠੀਕ ਹੈ। ਸੋ ਸਾਹਿਬ ਬੜੇ ਪ੍ਰਾਪਰਟੀ ਸਾਡੀ ਬੜੀ ਹੈ।
ਤੇ ਉੱਥੇ ਉੱਥੇ ਤੇ ਇੱਕ ਅ, ਕਾਂਜਲੀ ਵੀ ਆਂਦੀ, ਉਹ ਵੀ ਤੁਹਾਡੀ ਹੈ?
ਉਹ ਜਦੋਂ ਫਿਰ ਕਿਰਾਇਆ ਨਾ ਦਿੱਤਾ ਜਾਵੇ ਟਾਈਮ ਨਾਲ, ਫਿਰ ਉਹ ਡੁੱਬਣ ਵਾਸਤੇ
ਕਹਿੰਦੇ ਉੱਥੇ ਲ- ਲੋਕੀ ਏਦਾਂ ਜਿੱਦਾਂ ਸਮਾਨ ਸਮੂਨ ਜਾਂ ਪਾਣੀ ਚ ਰੋੜਦੇ ਹੁੰਦੇ ਆ ਤੇ ਫਿਰ।
ਜਲ ਪ੍ਰਵਾਹ ਕਰਦੇ ਨੇ ਬੇਸਿਕਲੀ।
ਹਾਂ ਹਾਂ ਹਾਂ,
ਉਹ ਬੜੀ ਸ਼ਰਧਾ ਹੈ ਉੱਥੇ, ਸੰਡੇ ਦੀ ਸੰਡੇ ਉੱਥੇ ਲੋਕ ਜਾਂਦੇ ਨੇ, ਲਾਈਕ ਮੇਲਾ ਟਾਈਪ ਹੀ ਲੱਗਦਾ ਹੈ।
ਹੂੰ ਹੂੰ
ਸੋ ਉੱਥੇ ਬੜੀ ਸ਼ਰਧਾ ਵੀ ਹੈ ਲੋਕਾਂ ਦੀ।
ਠੀਕ ਹੈ। ਇੱਕ ਮੈਨੂੰ ਕਿੱਸਾ ਚੇਤਾ ਆਇਆ, ਕਹਿੰਦੇ ਇਦਾਂ ਹੀ ਅਹ, ਮਤਲਬ ਸਾਡੇ ਰਿਸ਼ਤੇਦਾਰਾਂ ਦੇ ਉੱਥੇ ਉਹਨਾਂ ਦੇ ਲਾਗੇ ਨਾ ਨਹਿਰ ਵਹਿੰਦੀ ਹੈ ਕਾਫੀ ਵੱਡੀ, ਤੇ ਉਹ ਕਹਿੰਦੇ ਕਿ ਕੀ ਹੋਇਆ ਕਿ ਇੱਕ ਵਾਰੀ ਇੱਥੇ ਨਾ ਜਿੱਦਾਂ ਕੋਈ ਉਹਨਾਂ ਦੇ ਅੱਗੇ ਉਹ ਜਿਹੜੇ ਰਿਸ਼ਤੇਦਾਰ ਸੀ, ਉਹ ਕਹਿੰਦੇ ਅਸੀਂ ਜਾਣਾ ਹੀ ਜਾਣਾ, ਸ਼ਾਮ ਹੋ ਗਈ ਜ਼ਿਆਦੀ, ਸਰਦੀਆਂ ਦੇ ਦਿਨ ਸੀ, ਤੇ ਕਹਿੰਦੇ ਅਸੀਂ ਦੇਖਣ ਜਾਣਾ ਜੀ, ਕਿਤੋਂ ਫੋਰਨ ਤੋਂ ਆਏ ਹੋਏ ਸੀਗੇ, ਉਹ ਚਲੇ ਗਏ ਇਦਾਂ ਹੀ।
ਠੀਕ ਹੂੰ ਠੀਕ ਠੀਕ
ਹੁਣ ਜਿੱਦਾਂ ਲੋਕਾਂ ਨੇ ਕਹਿੰਦੇ ਜਿਹੜੇ ਟੂਣੇ ਵਗੈਰਾ ਵੀ ਸੁੱਟ ਦਿੰਦੇ ਨਾ ਉੱਦਾਂ ਦੀਆਂ ਜਗ੍ਹਾ ਤੇ, ਤੇ ਜਦੋਂ ਸ਼ਾਮ ਨੂੰ ਉੱਥੇ ਚਲੇ ਗਏ ਤੇ ਉੱਥੇ ਨਾਲ ਦਾ ਤੇ ਇੱਕ ਚੀਕਾਂ ਮਾਰਨ ਲੱਗ ਗਿਆ, ਤੇ ਉਹ ਜਦੋਂ ਵਾਪਸ ਆਏ, ਮਤਲਬ ਉਹ ਸੈੱਟ ਨਹੀਂ ਹੋਇਆ, ਉਹਨੂੰ ਕਿਤੇ ਲੈ ਕੇ ਗਏ, ਫਿਰ ਉਹਦਾ ਝਾੜ ਫੂਕ ਕਰਾਇਆ ਤੇ ਫਿਰ ਜਾ ਕੇ ਠੀਕ ਹੋਇਆ।
ਹੂੰ ਹੂੰ ਉਹ ਹਾਂ
ਏਦਾਂ ਦਾ ਤਾਂ ਨਹੀਂ ਉੱਥੇ ਤੁਹਾਨੂੰ ਕਿਤੇ ਦੇਖਣ ਨੂੰ ਮਿਲਿਆ?
ਨਹੀਂ, ਇਦਾਂ ਦਾ ਮਿਲਿਆ ਨਹੀਂ, ਕਿਉਂਕਿ ਉਹ ਜਿਹਦੀ ਤੁਸੀਂ ਗੱਲ ਕਰਦੇ ਹੋ ਤੁਸੀਂ ਕਦੇ ਲਾਗੇ ਨਹੀਂ ਗਏ ਹੋਣੇ, ਮੈਂ ਹੀ ਸੀਗਾ।
ਹੋ ਸਕਦਾ।
ਤੁਸੀਂ ਜੇ ਕਿਤੇ ਕੋਲ ਜਾਂਦੇ ਨਾ, ਤੁਸੀਂ ਅੱਜ ਪਛਾਣ ਲੈਣਾ ਸੀ।
ਹਾਂ, ਮੈਂ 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 ਵੀ ਸੁਣੀ ਸੀ ਉਹਨਾਂ ਦੇ ਮੂੰਹੋਂ ਗੱਲ, ਮੈਂ ਦੇਖਿਆ ਨਹੀਂ ਸੀ, ਨਹੀਂ ਤੇ ਮੈਂ ਤੁਹਾਨੂੰ ਉਦਾਂ ਹੀ ਕਹਿ ਦੇਣਾ ਸੀ।
ਤੁਸੀਂ ਵੀ ਸਿਹਤ ਤੋਂ ਇਮੇਜਿਨ ਕਰਕੇ ਨਾ ਮੈਨੂੰ ਲੱਗਦਾ ਇਹ ਸਵਾਲ ਕੀਤਾ, ਫਿਰ ਮੈਂ ਅੱਜ ਚਲੋ ਕਲੀਅਰ ਕਰ ਦਿੱਤਾ ਕਿ ਉਹ ਤੁਸੀਂ ਚੀਕਾ ਚੁੱਕਾ ਮਾਰ ਲਾ, ਤੁਸੀਂ ਦੂਰੋਂ ਦੇਖਿਆ ਇਹ ਲਾਗੇ ਜਾਂਦੇ ਤਾਂ ਮੈਂ ਹੀ ਸੀਗਾ ਦਰਅਸਲ।
ਹਾਂ, ਠੀਕ। ਹੁਣ ਤੁਸੀਂ ਇਸ ਤੋਂ ਇਲਾਵਾ ਮੈਂ ਤੁਹਾਨੂੰ ਕੀ ਪੁੱਛਾਂ?
ਪੁੱਛੋ ਹੋਰ।
ਇਹ ਵੀ ਟੂਣਾ ਹੀ ਕੀਤਾ ਸੀ ਕਿਸੇ ਨੇ, ਨਹਿਰ 'ਚ ਸਿੱਟਿਆ ਸੀ ਇਹਨੂੰ, ਪਾਣੀ ਨਹੀਂ ਆਇਆ ਤੇ ਫਿਰ ਵੱਡਾ ਹੋ ਗਿਆ ਦੋ ਮਹੀਨੇ ਬਾਅਦ।
ਤੇ ਪਾਣੀ ਦੇਣ ਨਾਲ ਵੱਡੇ ਹੁੰਦੇ ਆ ਤੇ ਤੁਸੀਂ ਬਿਨਾਂ ਪਾਣੀ ਦੇ ਸੁੱਕੇ ਸੁੱਕੇ ਵੱਡੇ ਹੋ ਗਏ।
ਇਹ ਸੁੱਕਾ ਸੁੱਕਾ ਵੱਡਾ ਹੋ ਗਿਆ।
ਨਹੀਂ, ਮੈਂ ਦੇਖੋ ਇਹ ਨਹੀਂ ਗੱਲ ਹੈਗੀ, ਕਿਉਂਕਿ ਅਸੀਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਮੈਂ ਬਹੁਤ ਅਮੀਰ ਘਰ ਤੋਂ, ਇਹਦਾ ਮਤਲਬ ਇਹ ਨਹੀਂ ਕਿ ਮੈਂ ਖਾਂਦਾ ਪੀਂਦਾ ਨਹੀਂ, ਮੈਂ ਬਹੁਤ ਕੁਝ ਖਾਂਦਾ, ਪਰ ਮੈਂ ਆਪਣੇ ਆਪ ਨੂੰ ਆਪ ਉਸ ਦਾਇਰੇ 'ਚ ਰੱਖਦਾ ਹਾਂ, ਮੇਨਟੇਨ ਰੱਖਦਾ ਵਾਂ ਕਿ ਪਤਾ ਨਹੀਂ ਮੈਨੂੰ ਕਿਹੜੇ ਬੰਦੇ ਨੇ ਮੇਰੇ ਤੋਂ ਦੁਖੀ ਹੋ ਕੇ ਮੈਨੂੰ ਸੱਤਵੀਂ ਅੱਠਵੀਂ ਮੰਜ਼ਿਲ ਤੋਂ ਧੱਕਾ ਦੇ ਦੇਣਾ।
ਮੇਨਟੇਨ ਰੱਖਿਆ ਹੈ ਜਾਂ ਫਿਰ ਤੁਹਾਨੂੰ ਲੱਗਦਾ ਹੀ ਨਹੀਂ ਹੈ?
ਜਿੰਨਾ ਪਤਲਾ ਹੋਊਗਾ ਓਨਾ ਆਰਾਮ ਨਾਲ ਡਿੱਗਾਂਗਾ।
ਤੇ ਤੁਸੀਂ ਉੱਡਦੇ ਉੱਡਦੇ ਡਿੱਗਦੇ?
ਹਾਂ, ਇਸੇ ਕਰਕੇ ਹੁਣ ਭਾਰੇ ਬੰਦੇ ਨੂੰ ਤੁਸੀਂ ਭਾਵੇਂ ਅੱਧੀ ਮੰਜ਼ਿਲ ਥੱਲੇ ਡੇਗਦੇ ਹੋ, ਉਹ ਸਿੱਧਾ ਵੈਂਟੀਲੇਟਰ ਤੇ ਜਾਣਾ। ਮੇਰੇ ਵਰਗਾ ਵੀਹਵੀਂ ਮੰਜ਼ਿਲ ਤੇ ਡਿੱਗ ਜਾਵੇ, ਕੁਛ ਨਹੀਂ ਹੋਣਾ, ਕੋਈ ਪਤਾ ਨਹੀਂ ਮੈਂ ਉੱਥੋਂ ਸਿੱਧਾ ਆਪਣੇ ਘਰੇ ਹੀ ਚੱਲ ਜਾਵਾਂ।
ਹੂੰ। ਤੁਹਾਨੂੰ ਫਿਰ ਜੇ ਸਕਾਈ ਡਾਈਵਿੰਗ ਵਗੈਰਾ ਕਰਦੇ ਤਾਂ ਤੁਹਾਨੂੰ ਪੈਰਾਸ਼ੂਟ ਦੀ ਵੀ ਲੋੜ ਨਹੀਂ ਪੈਂਦੀ।
ਬਿਲਕੁਲ ਬਿਲਕੁਲ ਬਿਲਕੁਲ।
ਫਿਰ ਹੁਣ ਜਿੱਦਾਂ ਹਨੇਰੀਆਂ ਦਾ ਮੌਸਮ ਚੱਲਦਾ ਫਿਰ ਤਾਂ ਤੁਸੀਂ
ਪੈਰਾਸ਼ੂਟ ਦੀ ਗੱਲ ਕਰਦੇ, ਪੈਰਾਸ਼ੂਟ ਬਣੇ ਹੀ ਮੇਰੇ ਵਾਲੇ ਵਰਗਿਆਂ ਨੂੰ ਵੇਖ ਕੇ। ਓਕੇ, ਅੱਛਾ ਅੱਛਾ, ਠੀਕ ਹੈ। ਤੁਸੀਂ ਕਦੇ ਦੇਖਿਆ ਨਹੀਂ ਪੈਰਾਸ਼ੂਟ ਇੱਦਾਂ ਆਇਆ ਹੁੰਦਾ ਵਾ, ਇੱਕ ਸਾਈਡ ਤੇ ਮੇਰੇ ਵਰਗਾ ਇੱਧਰ ਹੁੰਦਾ, ਇੱਕ ਸਾਈਡ ਤੇ ਇੱਧਰਲੇ ਬੰਨੇ ਹੁੰਦਾ ਵਾ। ਉਹੀ ਤੇ ਲੈ ਕੇ ਜਾਂਦੇ ਮੋਟੇ ਬੰਦੇ ਨੂੰ, ਬਚਾਉਂਦੇ ਸਾਡੇ ਵਰਗੇ ਬੰਦੇ ਨੇ। ਇਸ ਕਰਕੇ ਅਸੀਂ ਕਿਉਂ ਮਤਲਬ ਕਿ ਐਡੀ ਸਿਹਤ ਬਣਾ ਕੇ ਵਿਖਾਉਣਾ ਕਿ ਅਸੀਂ ਬਹੁਤ ਮੋਟੇ ਆ ਜੀ, ਤੁਸੀਂ ਸਿਹਤ ਕਿਉਂ ਨਹੀਂ ਬਣਾ? ਆਹ ਦੇਖੋ, ਸਹੀ ਹੈ ਬੋਡੀ।
ਤੁਹਾਨੂੰ ਕੋਈ ਯੋਗਾ ਦੀ, ਕੋਈ ਐਕਸਰਸਾਈਜ਼ ਦੀ ਕੁਛ ਨਹੀਂ ਲੋੜ ਪੈਂਦੀ?
ਬਿਲਕੁਲ ਕੋਈ ਲੋੜ ਨਹੀਂ, ਕੋਈ ਲੋੜ ਨਹੀਂ।
ਮਤਲਬ ਕਈ ਕਹਿੰਦੇ ਹੁੰਦੇ ਨਾ ਕਿ ਸਾਨੂੰ ਅਸੀਂ ਖਾਂਦੇ ਬਹੁਤ ਆ, ਲੱਗਦਾ ਨਹੀਂ ਕਿਤੇ। ਇਦਾਂ ਤਾਂ ਨਹੀਂ ਤੁਸੀਂ ਆਪਣੇ ਜਿਹੜੀ ਸਿਹਤ ਆ ਉਹ ਇਸ ਪਿੱਛੇ ਲੁਕਾਈ ਜਾਂਦੇ ਆ?
ਨਹੀਂ ਨਹੀਂ ਨਹੀਂ, ਲੱਗਦਾ ਬਹੁਤ ਹੈ, ਪਰ ਮੈਂ ਦੱਸਿਆ ਮੈਂ ਆਪ ਹੀ ਰੋਟੀਆਂ ਹੋਈ ਉਨੀ ਕੋਈ ਬਸ ਸੱਤ ਖਾਣੀਆਂ ਤੇ ਸੱਤ ਹੀ ਖਾਣੀਆਂ ਇੱਕ ਟਾਈਮ ਦੀਆਂ।
ਜਾਂ ਤੁਸੀਂ ਕਹਿੰਦੇ ਆ ਕਿ ਜਿੱਦਾਂ ਮੈਨੂੰ ਕਿਸੇ ਦੀ ਕਈ ਗੱਲ ਲੱਗਦੀ ਨਹੀਂ, ਮੈਂ ਬੇਇੱਜ਼ਤੀ ਨਹੀਂ ਮਹਿਸੂਸ ਕਰਦਾ, ਉਦਾਂ ਮੈਨੂੰ ਖਾਣਾ ਪੀਣਾ ਨਹੀਂ ਲੱਗਦਾ।
ਤੇ ਆਪਾਂ ਤੇ ਫਿਲਹਾਲ ਇੱਥੇ ਸਟੂਡੀਓ 'ਚ ਬੈਠੇ ਨਾ, ਤੁਸੀਂ ਮੇਰੇ ਨਾਲ ਪੰਦਰਾਂ ਮਿੰਟ ਮਾਰਕੀਟ 'ਚ ਜਾਓ, ਤੁਸੀਂ ਇੱਕ ਮਿੰਟ ਨਹੀਂ ਮੇਰੇ ਨਾਲ ਖੜੇ ਹੋ ਸਕਦੇ, ਕਿਉਂਕਿ ਮੈਂ ਹਰ ਜਿਹੜਾ ਮੇਰੇ ਮਗਰੋਂ ਆ ਰਿਹਾ ਹੁੰਦਾ ਵਾ, ਬਾਈਕ ਤੇ ਆ ਲਓ ਚਾਹੇ, ਉਹਨੇ ਗਾਲਾਂ ਕੱਢਣੀਆਂ, ਉਹ ਅਸਰ ਹੀ ਨਹੀਂ ਕੋਈ, ਕੋਈ ਗੱਲ ਨਹੀਂ, ਫਿਰ ਕੀ ਹੈ।
ਹੂੰ। ਹੂੰ।
ਮੈਨੂੰ ਹੋਰਨ ਦੀ ਲੋੜ ਨਹੀਂ ਹੁੰਦੀ। ਉਹ ਗਾਲਾਂ ਖਾ ਕੇ ਕਈ ਵੇਲੇ ਤੇ ਮੈਂ ਕਿਸੇ ਕੋਲ ਚਪੇੜ ਖਾ ਕੇ ਪਾਸੇ ਹੋ ਜਾਂਦਾ ਹੁੰਦਾ ਵਾ। ਉਹ ਸੌਖਾ ਤਰੀਕਾ, ਕੀ ਲੋੜ ਪਈ ਐਵੇਂ ਮੋੜ ਕੱਟਣਾ, ਜਦ ਥੱਪੜ ਦੇ ਨਾਲ ਮੈਂ ਪਾਸੇ ਹੋਣ ਡਿਆ ਤੇ ਕੀ ਲੋੜ ਹੈ।
ਮਾਨ ਸਨਮਾਨ ਬਹੁਤ ਹੈ ਤੁਹਾਡਾ,
ਬਹੁਤ ਕਿਰਪਾ ਮਹਾਰਾਜ ਦੀ ਪੂਰੀ।
ਤੇ ਏਦਾਂ ਹੀ ਬਣਿਆ ਰਵੇ। ਤੇ
ਤੁਹਾਨੂੰ ਵੀ ਐਡਵਾਈਸ ਦੇਵਾਂਗਾ ਵੈਸੇ।
ਸ਼ੁਕਰੀਆ।
ਬਦਮਾਸ਼ੀ ਦੇ ਕਿੱਸੇ ਸੁਣਾ ਦੇ ਆਪਣੇ।
ਹਾਂ, ਆ ਤਾਂ ਇਧਰੋਂ ਆਵਾਜ਼ ਆ ਰਹੀ ਹੈ ਕਿ ਬਦਮਾਸ਼ੀ ਦੇ ਕਿੱਸੇ ਵੀ ਬਹੁਤ ਹੈ ਤੁਹਾਡੇ।
ਬਦਮਾਸ਼ੀ ਨਹੀਂ, ਅਸੀਂ ਸ਼ਰੀਫ ਘਰਾਂ ਤੋਂ ਹੈਗੇ ਆ। ਤੇ
ਹਾਂ, ਜੇ ਥੋੜੀ ਦਾੜੀ ਵੱਡੀ ਕਰ ਲਓ ਫਿਰ ਉਸਾਮਾ ਹੋਣਾ ਵਰਗੇ ਲੱਗਣ।
ਨਹੀਂ, ਦਾੜੀ ਵੱਡੀ ਕਰ ਨਹੀਂ ਸਕਦਾ ਨੇ, ਮੂੰਹ ਭਾਰ ਡਿੱਗ ਪੈਣਾ ਅੱਗੇ ਨੂੰ ਦਾੜੀ ਦੇ ਭਾਰ ਨਾਲ।
ਤੁਹਾਨੂੰ ਮੇਰੇ ਫੇਸ ਤੇ ਕੋਈ ਕੱਟ ਦਿਖਦਾ? ਮੈਂ ਇੰਨੀ ਕੁ ਕਟਿੰਗ ਰੱਖਦਾ। ਉਹ ਸਹੀ ਕਹਿ ਰਹੇ ਨੇ ਕਿ ਜ਼ਿਆਦਾ ਦਾੜੀ ਮੈਂ ਵੱਡੀ ਰੱਖੀ ਤੇ ਮੈਂ ਹੋ ਸਕਦਾ ਕਿ ਸ਼ਾਇਦ ਮੈਨੂੰ ਕੁੱਬ ਪੈ ਜਾਵੇ ਹੋਰ ਪੰਦਰਾਂ ਦਿਨਾਂ 'ਚ।
ਹੂੰ
ਮੈਂ ਤਾਂ ਹੀ ਉਹ ਉਨਾ ਕੁ ਰੱਖਦਾ ਜਿੰਨਾ ਕੁ ਆਪਾਂ ਚੱਕ ਸਕੀਏ। ਭਾਰ ਉਨਾ ਕੁ ਚੱਕਣਾ ਚਾਹੀਦਾ ਜਿੰਨਾ ਕੁ ਤੁਸੀਂ ਚੱਕ ਸਕੋ।
ਹੂੰ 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 ਬਿਲਕੁਲ ਸਹੀ ਗੱਲ ਹੈ।
ਕੀ ਲੋੜ ਹੈ? ਹਾਂ,
ਜਦ ਤੁਸੀਂ ਮਿਮਿਕਰੀ ਕਰਦੇ ਆ
ਮੈਂ ਸਰਦੀਆਂ ਦੇ ਵਿੱਚ ਵੀ ਤੁਸੀਂ ਦੇਖਿਓ, ਮੈਂ ਮੋਸਟਲੀ ਅੱਧੀ ਬਾਂਹ ਦਾ ਸਵੈਟਰ ਪਾਉਂਗਾ, ਪੂਰੀ ਬਾਂਹ ਦਾ ਚੱਕਿਆ ਨਹੀਂ ਜਾਂਦਾ ਨਾ, ਕਈ ਵੇਲੇ ਉਹ ਔਖਾ ਹੋ ਜਾਂਦਾ।
ਤੇ ਖਲੀ ਬਣਦੇ ਆ।
ਮੈਂ ਪੂਰਾ ਆਪਣੇ ਆਪ ਨੂੰ ਮੇਨਟੇਨ ਰੱਖਦਾ। ਮੈਂ ਪਹਿਲਾਂ ਕਿਹਾ ਸਰਦੀਆਂ ਨੂੰ ਵੀ ਤੁਸੀਂ ਕਦੇ ਵੀ ਮੇਰਾ weight check ਕਰ ਲਓਗੇ, ਉਦੋਂ ਵੀ ਚੁਰੰਜਾ ਕਿਲੋ ਆਏਗਾ, ਹੁਣ ਕਰ ਲਓਗੇ ਹੁਣ ਵੀ ਚੁਰੰਜਾ ਕਿਲੋ ਆਏਗਾ।
ਨਹੀਂ, ਅੰਡਰਵੇਟ ਹੈ, ਅੰਡਰਵੇਟ ਹੈ।
ਹਾਂਜੀ, ਬਸ ਇੱਦਾਂ ਹੀ ਕਹਿ ਲਓ, ਇੰਨਾ ਕੁ ਰੱਖੀ ਦਾ ਹੁੰਦਾ।
ਮਤਲਬ ਕਹਿੰਦੇ ਹੁੰਦੇ ਨਾ ਪੰਜਾਬੀਆਂ 'ਚ ਕਹਿ ਦਿੰਦੇ ਆ ਕਿ ਆ ਇਹ ਨਿਆਣਾ ਘਾਟੇ ਦਾ ਕਿਤੇ, ਤੁਸੀਂ ਏਦਾਂ ਤਾਂ ਨਹੀਂ?
ਨਹੀਂ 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 ਨਹੀਂ, ਮੇਰੇ ਜਿਹੜੇ ਦਾਦਾ ਜੀ ਸੀਗੇ ਉਹ ਕਾਫੀ ਹੈਲਦੀ ਸੀ।
ਹੂੰ
ਉਹ ਆਪਣੇ ਜ਼ਮਾਨੇ 'ਚ ਭਲਵਾਨ ਦੇ ਨਾਂ ਨਾਲ ਜਾਣੇ ਜਾਂਦੇ ਸੀ।
ਹੂੰ
ਸੋ ਉਹਨਾਂ ਦੇ ਟਾਈਮ ਤੋਂ ਭਲਵਾਨੀ ਜਿਹੜੀ ਸੀ ਸਾਡੀ ਚੱਲਦੀ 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 ਹੁਣ ਮੇਰੇ ਤੇ ਭਲਵਾਨੀ ਮੈਨੂੰ ਲੱਗਦਾ ਹੁਣ ਖਤਮ ਹੋ ਗਈ ਹੈ। ਅਸੀਂ ਵੀ ਭਲਵਾਨੀ ਆ, ਪਰ ਉਹ ਗੱਲ ਵੱਖਰੀ ਸੀ, ਕਾਂਗੜੀ ਭਲਵਾਨਾਂ 'ਚ ਆ ਗਏ ਹੁਣ। ਪਹਿਲਾਂ ਹੋਰ ਭਲਵਾਨ ਸੀ, ਹੁਣ ਇਹ ਕਾਂਗੜੀ ਭਲਵਾਨ ਹੁੰਦੇ ਨਾ, ਕਾਂਗੜੀ ਭਲਵਾਨ।
ਫਿਰ ਤੁਸੀਂ ਡੰਬਲ ਕਿੱਦਾਂ ਟੀਲੀ ਨੂੰ ਰੋਟੀਆਂ ਪਾ ਕੇ ਚੱਕਦੇ, ਡੰਬਲ ਵੀ ਚੱਕਣਾ ਪਵੇ ਤਾਂ?
ਹਾਂ ਚੱਕਦੇ, ਪਰ ਅਸੀਂ ਥਰਮੋਕੋਲ ਦੀ ਸਪੈਸ਼ਲ ਬਣਾ ਕੇ ਰੱਖੇ ਘਰੇ।
ਤੁਸੀਂ ਕਦੀ ਜਿਮ ਨਹੀਂ ਗਏ?
ਤੁਸੀਂ ਕਦੇ ਜਿਮ ਗਏ ਹੋ?
ਹਾਂ, ਮੈਂ ਗਈ ਹਾਂ।
ਤੁਸੀਂ ਕਦੇ ਦੇਖਿਆ ਨਹੀਂ ਮੈਨੂੰ? ਜਿਹਦੇ 'ਚ ਪਲੇਟਾਂ ਪਈਆਂ ਹੁੰਦੀਆਂ ਉਹ ਮੈਂ ਹੀ ਦਿੰਦਾ। ਰੋਡ ਦੇਖੀ ਨਹੀਂ ਕਦੇ?
ਇੱਧਰ ਵੀ ਪਾਈਆਂ ਹੁੰਦੀਆਂ ਚਾਰ ਕੋ ਪਲੇਟਾਂ, ਇੱਧਰ ਵੀ ਪਾਈਆਂ ਹੁੰਦੀਆਂ।
ਤੁਹਾਡੇ ਲਈ ਮੈਨੂੰ ਸਪੈਸ਼ਲ ਸਰੋਪਾ ਮੰਗਵਾਉਣਾ ਪੈਣਾ।
ਪਰ ਮਜ਼ਾ ਮੈਨੂੰ ਉਦੋਂ ਆਂਦਾ, ਮਜ਼ਾ ਮੈਨੂੰ ਉਦੋਂ ਆਂਦਾ ਜਦੋਂ ਜਿਹੜਾ ਬੰਦਾ ਨੱਬੇ ਕਿਲੋ weight ਚੱਕਦਾ ਹੈ ਤੇ ਉਹ ਜਦੋਂ ਫਿਰ ਇੱਕ ਸੌ ਤੀਹ ਕਿਲੋ ਚੱਕਣ ਦੀ ਕੋਸ਼ਿਸ਼ ਕਰਦਾ ਹੈ ਤੇ ਦੜਮ ਕਰਦਾ ਪਰੇ ਨੂੰ ਸੁੱਟ ਦਿੰਦਾ ਹੈ, ਉਦੋਂ ਫਿਰ ਮੈਨੂੰ ਮਾੜਾ ਜਿਹਾ ਦਿੱਕਤ ਆਉਂਦੀ, ਉਹ ਕੀ ਚੱਕ ਕੇ ਮਾਰਿਆ ਮੈਨੂੰ ਹੈ ਦੱਸ।
ਹੂੰ। ਹਾਂਜੀ। ਸੱਟਾਂ ਸੁੱਟਾਂ ਲੱਗ ਜਾਂਦੀਆਂ। ਤੁਸੀਂ ਸਲੇਡਾ ਦੇ ਨਹੀਂ, ਕਦੀ ਤੁਸੀਂ ਕੁਛ ਬਣ ਜਾਂਦੇ, ਕਦੀ ਕੁਛ ਬਣ ਜਾਂਦੇ।
ਉਦੋਂ ਮਾੜੀ ਮੋਟੀ ਰਗੜ ਜੀ ਆਉਂਦੀ ਹੈ। ਦੇਖੋ, ਜਿੱਥੇ ਕੋਈ ਚੀਜ਼ ਦੀ ਕਮੀ ਪੂਰੀ ਕਰਨੀ ਹੋਵੇ ਉੱਥੇ ਆਹ ਜਿਹੜੀ ਬੋਡੀ ਹੁੰਦੀ ਨਾ, ਇਹ ਬੈਸਟ ਹੈਗੀ ਹੈ।
ਹੂੰ।
ਸੋ ਇਸੇ ਕਰਕੇ ਮੈਂ ਦਰਸ਼ਕਾਂ ਨੂੰ ਵੀ ਕਹੂੰਗਾ ਕਿ ਇਹਦੇ ਤੋਂ ਵਧੋ ਨਾ, ਘਟੋ। ਬਹੁਤ ਫਾਇਦਾ ਇਹਦੇ, ਬਹੁਤ ਜ਼ਿਆਦਾ ਫਾਇਦੇ ਨੇ। ਮੈਂ ਬੇਸਿਕਲੀ, ਹੁਣ ਤੁਸੀਂ ਕਹਿਣਾ ਪ੍ਰਮੋਸ਼ਨ ਕਰਨ ਆ ਗਿਆ, ਮੈਂ ਬੇਸਿਕਲੀ ਪੇਸ਼ੇ ਤੋਂ ਟੇਲਰ ਹਾਂ। ਮੈਂ ਆਪਣੀ ਸਿਹਤ ਤਾਂ ਵੀ ਨਹੀਂ ਵਧਾਉਂਦਾ ਕਿਉਂਕਿ ਮੇਰੇ ਜਿੰਨਾ ਕੱਪੜਾ ਲੱਗਣਾ ਨਾ, ਉਹ ਮੈਨੂੰ ਕਸਟਮਰ ਦੇ ਜਾਂਦੇ ਨੇ।
ਹੂੰ। ਤੇ ਤੁਹਾਡੇ ਤੁਸੀਂ ਜਿੱਦਾਂ mimicry artist ਵੀ ਹੈਗੇ ਆ ਤੇ ਫਿਰ ਤੁਹਾਡੇ ਸਟੂਡੈਂਟ ਵੀ ਆ, ਤੇ ਤੁਸੀਂ ਉਹਨਾਂ ਨੂੰ ਵੀ ਫਿਰ ਟੇਲਰ ਵਾਲੀ ਸਾਈਡ ਉਹ ਵੀ ਪੇਚ ਦਾ ਪੇਚ ਸਿਖਾ ਦਿੰਦੇ ਆ?
ਨਾ ਅੱਜ ਜਿਹੜਾ ਦੇਖੋ, ਜਿਹੜਾ ਮੇਰਾ ਸਟੂਡੈਂਟ ਪ੍ਰਾਈਜ਼ ਲੈ ਕੇ ਆਂਦਾ, ਉਹਨੂੰ ਤਾਂ ਮੈਂ ਕਹਿੰਦਾ ਵੀਰੇ ਇਸੇ ਲਾਈਨ 'ਚ ਅੱਗੇ ਜਾ, ਤਰੱਕੀਆਂ ਕਰ, ਮੇਰਾ ਵੀ ਨਾਂ ਰੋਸ਼ਨ ਕਰ।
ਹੂੰ।
ਜਿਹੜਾ ਦੇਖਿਆ ਮੈਨੂੰ ਪਹਿਲੇ ਰਾਊਂਡ 'ਚ ਬਾਹਰ ਹੋ ਜਾਂਦਾ ਵਾ, ਕੱਖ ਨਹੀਂ ਆਉਂਦਾ, ਉਹਨੂੰ ਫਿਰ ਮੈਂ ਕਹਿੰਦਾ ਕਾਕਾ ਆ ਜਾ, ਸੂਈ ਧਾਗਾ ਲੈ ਕੇ ਤੈਨੂੰ ਉਹ ਵੀ ਸਿਖਾ ਦੇਵਾਂ। ਆਪਾਂ ਨੂੰ ਉਹ ਵੀ ਆਉਂਦਾ।
ਠੀਕ।
ਉਸਤਾਦ ਅਸੀਂ ਉਹਦੇ ਹੀ ਰਹਿਣਾ ਵਾ।
ਹੂੰ ਹੂੰ।
ਜੇ ਮੈਂ ਮਿਮਿਕਰੀ 'ਚ ਕਾਮਯਾਬ ਹੋਣ ਡਿਆ, ਉਧਰ ਭੇਜ ਦੇਣਾ, ਕਾਕਾ ਇੱਧਰ ਆ ਜਾ, ਸੂਈ ਧਾਗਾ ਫੜ, ਬਟਨ ਲਾ ਕੇ ਦਿਖਾ ਹੁਣ।
ਹੂੰ। ਸਰ, ਤੁਹਾਨੂੰ ਵੀ ਨਾਲ ਹੀ ਇੱਥੇ ਬੈਠਣਾ ਚਾਹੀਦਾ ਸੀ ਫਿਰ।
ਤੁਸੀਂ ਇੱਕ ਕੈਮਰਾ ਆਪਣੇ ਬਦਲੋ, ਇਹਨੇ ਇਦਾਂ ਨਹੀਂ ਆਉਣਾ ਹੈਗਾ, ਇਹਦੇ ਵਾਸਤੇ ਵੱਖਰਾ ਕੈਮਰਾ ਲਾਉਣਾ ਪੈਣਾ ਇੱਕ, ਇਹ ਤਾਂ ਆਉਣਾ।
ਹੂੰ।
ਦੇਖ ਜਗ੍ਹਾ ਵਿਹਲੀ ਆ, ਆ ਜਾ ਇੱਧਰ। ਨਹੀਂ ਆ ਦੇਖੋ ਬਹੁਤ ਜਗ੍ਹਾ ਹੈਗੀ ਹੈ, ਮੇਰੇ ਵਰਗੇ ਤਿੰਨ ਆ ਸਕਦੇ ਇੱਦਾਂ ਦੀ। ਇਹਦਾ ਫਾਇਦਾ ਬੜਾ ਵਾ, ਤੁਸੀਂ ਐਵੇਂ ਇੰਨਾ ਕਸ਼ਟ ਕੀਤਾ।
ਮੈਨੂੰ ਲੱਗਦਾ podcast ਦਾ ਨਾਮ ਅਹ, ਮਤਲਬ ਮੋਟਾਪੇ ਦੇ ਨੁਕਸਾਨ ਜਾਂ ਪਤਲੇ ਹੋਣ ਦੇ ਫਾਇਦੇ ਰੱਖਣਾ ਪੈਣਾ ਹੈ।
ਉਹ ਤੁਸੀਂ ਪਾ ਲਿਓ ਹੈਡਿੰਗ ਵਧੀਆ ਜੀ ਬਣਾ ਲਿਓ, ਜਿਹਦੇ 'ਚ ਮੇਰੀ ਹੋਰ ਮੇਰੇ ਕੋਲ ਮੇਰੇ ਮੈਂ ਵੈਸੇ ਟਿਪਸ ਵੀ ਦਿੰਦਾ ਹੈਗਾ ਵਾਂ ਵੀ।
ਕਪੂਰਥਲੇ ਦੇ ਮੇਨ ਠੱਗ ਹੈ।
ਤੇ ਤੁਹਾਨੂੰ ਹਾਲੇ ਤੱਕ ਵੀ ਯਕੀਨ ਨਹੀਂ ਹੋਇਆ, ਪੰਜ ਸੱਤ ਮਿੰਟ ਦੀ ਆਪਾਂ ਵੀਡੀਓ ਕਰ ਲਈ।
ਠੱਗ ਨਹੀਂ ਲੱਗੇ ਸੀ।
ਕੱਪੜੇ ਸਵਾਓ, ਇਹਨਾਂ ਤੋਂ ਪਤਾ ਲੱਗ ਜਾਏਗਾ ਤੁਹਾਨੂੰ ਠੱਗ ਨੇ।
ਤੁਸੀਂ ਇੱਕ ਵਾਰੀ ਮੌਕਾ ਦਿਓ ਕੱਪੜੇ ਸਵਾਉਣ ਦਾ।
ਜੀ।
ਵੈਸੇ ਤਾਂ ਅਸੀਂ ਲੇਡੀ ਸੂਟ ਨਹੀਂ ਸੀਦੇ, ਹਾਂ ਲੇਡੀਜ਼ ਜਿਹੜੀ ਫਾਰਮਲ ਡਰੈਸਿਸ ਹੁੰਦੀਆਂ ਨੇ ਉਹ ਅਸੀਂ ਸਟਿਚ ਕਰਦੇ ਹਾਂ। ਤੁਸੀਂ ਇੱਕ ਵਾਰੀ ਸਵਾ ਲਓ, ਤੁਸੀਂ ਮੁੜ ਕੇ ਪ- ਪੰਜਾਂ ਜਣਿਆਂ ਨੂੰ ਮਨਾ ਕਰਨਾ, ਇਹਨਾਂ ਕੋਲ ਨਾ ਜਾਇਓ।
ਹੂੰ। ਠੀਕ ਹੈ।
ਹਾਂ
ਤੁਸੀਂ ਮੈਨੂੰ ਕਹਿ ਤਾ, ਮੈਂ ਆਪੇ ਨਹੀਂ ਆਉਣਾ।
ਹਾਂ, ਇਹ ਠੀਕ ਹੈ, ਇਹ ਸਹੀ ਹੈ।
ਹੂੰ।
ਤੇ ਮੈਂ ਬਸ ਇਹੀ ਕੁਛ ਹੈ।
ਕੁਛ ਮਿਮਿਕ ਕਰਕੇ ਦਿਖਾ ਦਿਓ ਕੁਛ।
ਹਾਂ, ਹੁਣ ਮਿਮਿਕਰੀ ਵਾਲੇ ਪਾਸੇ ਆ ਜਾਈਏ।
ਹਾਂ, ਹੁਣ ਤੁਸੀਂ ਟੇਲਰ ਨੂੰ ਸਾਈਡ ਤੇ ਸੁੱਟ ਸੁੱਟ ਦੋ।
ਚਲੋ ਠੀਕ ਹੈ, ਚਲੋ ਮਿਮਿਕਰੀ ਦੇ ਲਈ ਜੇ ਆਪਾਂ ਹੁਣ ਸ਼ੁਰੂਆਤ ਕਰੀਏ, ਮੇਰਾ ਮੇਨ ਜਿਹੜਾ ਮਿਮਿਕਰੀ ਕਰਨ ਦੇ ਨਾਲ ਨਾਲ ਮਿਮਿਕਰੀ ਸਿਖਾਉਣਾ ਮੈਨੂੰ ਜਿਹੜਾ ਜ਼ਿਆਦਾ ਅੱਛਾ ਲੱਗਦਾ ਕਿ ਮੈਂ ਮਿਮਿਕਰੀ ਕਿਸੇ ਨੂੰ ਸਿਖਾ ਰਿਹਾ।
ਹੂੰ, ਮਤਲਬ ਖੁਦ ਐਕਟ ਕਰਨ ਨਾਲੋਂ ਕਿਸੇ ਨੂੰ ਸਿਖਾਉਣਾ।
ਹਾਂ, ਮਿਮਿਕਰੀ ਉੱਦਾਂ ਐਕਟਿੰਗ ਉਕਟਿੰਗ ਆਪਾਂ ਦੇ ਵੱਸ ਦੇ ਉਹ ਉੱਤੋਂ ਨਿਕਲ ਜਾਂਦੀ, ਉਹ ਬਸ ਜਿਹੜੀ ਨੋਰਮਲ ਚੱਲਦਾ ਚੱਲਦਾ।
ਹੂੰ। ਹੂੰ। ਹੂੰ ਹੂੰ ਹੂੰ।
ਪਰ ਮਿਮਿਕਰੀ ਮੈਨੂੰ ਸਿਖਾਉਣੀ ਜ਼ਿਆਦਾ ਅੱਛੀ ਲੱਗਦੀ ਹੈ ਕਿ ਹਾਂ ਵੀ ਮਿਮਿਕਰੀ ਯਾਰ, ਜੇ ਕੋਈ ਕਹਿੰਦਾ ਹੈ ਨਾ ਵੀ ਹਾਂ ਮੈਨੂੰ ਮਿਮਿਕਰੀ ਸਿਖਾਓ, ਤੇ ਮੈਂ ਫਿਰ ਉਹਦੇ ਤੇ ਉੱਦਾਂ ਨਾ ਆਵੇ, ਫਿਰ ਟੂਣੇ ਟਾਣੇ ਕਰਕੇ ਵੀ ਆਪਾਂ ਉਹਨੂੰ ਕਰਾ ਦਈਦੀ ਤਿਆਰ।
ਹੂੰ।
ਜਿਹੜਾ ਕਹੇ ਨਾ ਮੈਨੂੰ ਕਦੇ ਪਤਾ ਹੀ ਨਹੀਂ ਮਿਮਿਕਰੀ ਕੀ ਹੁੰਦੀ, ਉਹਨੂੰ ਉਹਨੂੰ ਵੀ ਮਿਮਿਕਰੀ ਕਰਾਈ ਹੋਈ ਹੈ।
ਹੂੰ ਹੂੰ ਹੂੰ।
ਥੋ ਛੋਟਾ ਜਿਹਾ ਟਿਪਸ ਦੱਸਦਾ, ਮਿਮਿਕਰੀ ਤੁਸੀਂ ਵੀ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਛੋਟੇ ਸੀ ਕਰਦੇ ਆਏ ਸੀ, ਤੁਸੀਂ ਯਾਦ ਜਦੋਂ ਮੈਂ ਹੁਣ ਮਿਮਿਕਰੀ ਦੀ ਥੋੜਾ ਜਿਹਾ ਸੈਂਪਲ ਦੇਵਾਂਗਾ, ਤੁਸੀਂ ਆਪ ਕਹੋਗੇ ਹਾਂ ਇਹ ਤੇ ਅਸੀਂ ਨੋਰਮਲ ਕਰਦੇ ਆਏ।
ਹੂੰ। ਹੂੰ ਹੂੰ ਹੂੰ
ਹੈਲੀਕਾਪਟਰ ਦੀ ਆਵਾਜ਼ ਛੋਟੇ ਹੁੰਦੇ ਬੱਚੇ ਸਾਰੇ ਕਰਦੇ, ਗੱਡੀਆਂ ਚਲਾਉਂਦੇ ਸੀ।
ਹੂੰ।
ਹੂੰ। ਹਾਂ, ਸ਼ੁਰੂਆਤ ਏਦਾਂ ਹੁੰਦੀ ਹੈ ਨਾ।
ਇਹ ਹੈਲੀਕਾਪਟਰ ਦੀ ਆਵਾਜ਼ ਹੈ।
ਹੂੰ।
ਹੈਲੀਕਾਪਟਰ ਦੀ ਆਵਾਜ਼ ਕੱਢ ਕੇ ਸੁਣਾ, ਜਦੋਂ ਕਿਸੇ ਨੂੰ ਕਿਹਾ ਜਾਊਗਾ ਨਾ, ਉਹਨੇ ਕਹਿਣਾ ਉਹ ਯਾਰ ਉਹ ਕਿੱਦਾਂ ਕੱਢਣੀ ਹੈ, ਹੈ ਤੇ ਹੈਲੀਕਾਪਟਰ ਦੀ ਆਵਾਜ਼।
ਹੂੰ।
ਜਦੋਂ ਆਪਾਂ ਮਾਈਕ ਨੂੰ ਯੂਜ਼ ਕਰਨਾ ਨਾ ਪ੍ਰੋਪਰ ਤਰੀਕੇ ਨਾਲ, ਤੇ ਹੈਲੀਕਾਪਟਰ ਦੀ ਆਵਾਜ਼ ਹੀ ਬਣਨੀ।
ਹੂੰ। ਹੂੰ।
ਹੁਣ ਇਸ ਤਰੀਕੇ ਇਹ ਤਾਂ ਹੋ ਗਿਆ ਨਾਰਮਲ।
ਹੂੰ।
ਹੁਣ ਇਸ ਚੀਜ਼ ਨੂੰ ਅਸੀਂ ਇੱਕ ਕਹਿ ਲਓ ਪ੍ਰੋਫੈਸ਼ਨਲ ਵੇ ਦੇ ਨਾਲ ਪੇਸ਼ ਕਰਨਾ ਜਦੋਂ ਸਟੇਜ ਤੇ, ਜਿਹਦੇ ਨਾਲ ਆਡੀਅੰਸ ਇੰਪ੍ਰੈਸ ਹੁੰਦੀ ਹੈ।
ਹੂੰ ਹੂੰ ਹੂੰ।
ਹੁਣ ਇਦਾਂ ਤੇ ਸਾਰੇ ਕਰਦੇ ਨੇ,
ਹੂੰ ਹੂੰ ਹੂੰ।
ਇਦਾਂ ਤੇ ਸਾਰੇ ਕਰਦੇ ਨੇ, ਪਰ ਜੇ ਪ੍ਰੋਫੈਸ਼ਨਲ ਵੇ 'ਚ ਆ ਜਾਈਏ ਜਿਹਦੇ ਨਾਲ ਆਡੀਅੰਸ ਜੁੜੇ, ਜੇ ਆਪਾਂ ਸਟੇਜ ਤੇ ਕੰਪੀਟੀਸ਼ਨ 'ਚ ਜਾ ਰਹੇ ਹਾਂ ਤੇ ਜੱਜਿਸ ਜੁੜਨ, ਉਹ ਆਹ ਤਰੀਕਾ ਹੈ,
ਹੂੰ ਹੂੰ।
ਪਾਰਕ ਨਹੀਂ ਆ, ਰੈੱਡ ਟੇਪ ਨਹੀਂ ਜਿੱਥੇ ਰੈੱਡ ਟੇਪ ਰੈੱਡ ਬਸ ਉਹਦੇ ਬਾਹਰ ਆਇਆ।
ਉਹ ਆਹ ਚੀਜ਼ ਹੈ।
ਹੂੰ, ਵਾਹ, ਬਹੁਤ ਖੂਬ।
ਠੀਕ, ਸੋ ਇਹ ਇਹ ਇੱਕ ਇਹ ਟਿਪਸ ਜਿਹੜੇ ਹੈਗੇ ਨੇ, ਇੱਕ ਟੀਚਰ ਹੀ ਦੱਸ ਸਕਦਾ, ਠੀਕ ਹੈ ਨਾ।
ਹਾਂ, ਬਿਲਕੁਲ।
ਔਰ ਉਹਨੂੰ ਵੀ ਇਹ ਨਹੀਂ ਕਿ ਉਹਨੂੰ ਵੀ ਕਿਤੇ ਬਹੁਤ ਕੋਈ ਸਵੇਰੇ ਉੱਠ ਕੇ ਜਿਹੜੇ ਚਾਰ ਪੰਜ ਬਦਾਮ ਖਾਣੇ ਹੁੰਦੇ ਉਹਦੇ ਨਾਲ ਆਉਂਦੇ ਨੇ, ਉਹਨੂੰ ਵੀ ਬੱਚਿਆਂ ਤੋਂ ਹੀ ਮਿਲਦੇ ਨੇ। ਜਦੋਂ ਬੱਚਿਆਂ ਨਾਲ ਮੱਥਾ ਮਾਰਨਾ ਪੈਂਦਾ ਨਾ, ਉਹ ਇਦਾਂ ਨਹੀਂ ਇਦਾਂ ਕਰ ਲਾ, ਇਦਾਂ ਨਹੀਂ ਇਦਾਂ ਕਰਨਾ।
ਹੂੰ ਹੂੰ
ਐਕਚੁਅਲੀ ਟੀਚਰ ਨੂੰ ਵੀ ਤੇ ਤਿਆਰੀ ਕਰਕੇ ਜਾਣੀ ਹੁੰਦੀ ਨਾ ਬੱਚਿਆਂ ਅੱਗੇ, ਕਿਉਂਕਿ ਬੱਚੇ ਨੇ ਪਤਾ ਨਹੀਂ ਕਿਹੜਾ ਸਵਾਲ ਪੁੱਟ ਆਫ ਕਰ ਲੈਣਾ।
ਹੂੰ। ਬਿਲਕੁਲ।
ਇਸੇ ਤਰੀਕੇ ਨਾਲ ਹੁਣ ਜੇ ਹੁਣ ਦੂਸਰੀ ਆਵਾਜ਼ ਦੀ ਗੱਲ ਕਰੀਏ, ਇੱਕ ਆਵਾਜ਼ ਤੋਂ ਕਈ ਆਵਾਜ਼ਾਂ ਬਣਦੀਆਂ ਨੇ।
ਹੂੰ। ਹੂੰ। ਹੂੰ ਹੂੰ।
ਐਗਜ਼ਾਮਪਲ ਦੇ ਤੌਰ ਤੇ ਵਿਸਲਿੰਗ ਹੈ।
ਹੂੰ।
ਹੁਣ ਵਿਸਲਿੰਗ ਤੇ ਸਿੰਪਲ ਹੈ। ਹੁਣ ਸਾਡੇ ਵਰਗਿਆਂ ਨੂੰ ਤੇ ਜਦੋਂ ਕਹਿ ਲਓ ਅਸੀਂ ਹੁਣ ਤੇ ਚਲੋ ਬੁੱਢੇ ਹੋ ਗਏ ਆ, ਜਵਾਨੀ ਦੇ ਟਾਈਮ ਤੇ ਇਹੀ ਪਤਾ ਕਿ ਸੀਟੀ ਕਦੋਂ ਮਾਰੀਦੀ ਜੀ, ਸੀਟੀ ਖਰੇ ਮੁੰਡਾ ਛੇੜਦਾ ਕੁੜੀ ਨੂੰ, ਕੁੜੀ ਨੂੰ ਛੇੜਦਾ ਤਾਂ ਕਰਕੇ ਸੀਟੀ ਮਾਰੀਦੀ ਨਾ। ਸੀਟੀ ਜਿਹੜੀ ਹੈ ਇਹ ਵੀ ਮਮਿਕਰੀ ਦਾ ਇੱਕ ਪਾਰਟ ਹੈ।
ਹੂੰ।
ਵਿਸਲਿੰਗ ਪਹਿਲਾਂ ਸਿੰਪਲ ਮਾਰਦੇ ਆ, ਇਹ ਤੁਹਾਨੂੰ ਦੇਖ ਕੇ ਨਿਕਲ ਗਈ, ਉੱਦਾਂ ਵੈਸੇ ਕਦੇ ਆਏ ਨਹੀਂ ਇਦਾਂ
ਹੂੰ।
ਮਤਲਬ ਚਪੇੜਾਂ ਵੀ ਖਾ ਕੇ ਜਾਣਾ ਵਾ।
ਹਾਂ ਕਹਿ ਸਕਦੇ ਹੋ। ਇਹ ਸਿੰਪਲ ਵਿਸਲਿੰਗ ਆ ਗਈ। ਹੁਣ ਇਹਦੇ ਤੋਂ ਜਿਹੜਾ ਵਿਸਲਿੰਗ ਇਹ ਕਰ ਲੈਂਦਾ, ਮਤਲਬ ਉਹ ਤਿੰਨ ਚਾਰ ਆਵਾਜ਼ਾਂ ਵਿਸਲਿੰਗ ਦੇ ਵਿੱਚ ਵੀ ਇਹ ਕਰ ਸਕਦਾ ਹੈ। ਗੱਡੀ ਦੇ ਵਿੱਚ ਸੈਂਟਰਲ ਲੋਕਿੰਗ ਹੁੰਦੀ
ਹੂੰ। ਹੂੰ।
ਹੈ ਤੇ ਵਿਸਲਿੰਗ ਹੀ ਹੈ।
ਵਿਸਲਿੰਗ ਹੈ।
ਰਿਵਰਸ ਹੁੰਦੀ ਹੈ ਗੱਡੀ, ਹੈ ਤੇ ਵਿਸਲਿੰਗ ਹੀ ਹੈ।
ਹੂੰ।
ਹੁਣ ਇਹਨੂੰ ਆਪਾਂ ਇੱਕ ਯੂਜ਼ ਕਰਾਂਗੇ ਫਲੂਟ ਦੇ ਵਿੱਚ ਵੀ।
ਹੂੰ।
ਉਹ ਐਗਜ਼ਾਮਪਲ ਦੇ ਨਾਲ ਚੱਲਾਂਗੇ। ਇੱਕ ਸਿੰਗਰ ਹੈ, ਉਹਨਾਂ ਦਾ ਗਾਣਾ ਹੈ, ਉਹਦੇ ਵਿੱਚ ਫਲੂਟ ਕਿੱਦਾਂ ਵੱਜਦੀ ਹੈ, ਔਰ ਫੀਮੇਲ ਸਿੰਗਰ ਹੈ।
ਹੂੰ। ਜੀ। ਹੂੰ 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 ਹੂੰ।
ਚਾਰ ਦਿਨਾਂ ਦਾ ਪਿਆਰ ਓ ਰੱਬਾ, ਬੜੀ ਲੰਬੀ ਜੁਦਾਈ, ਲੰਬੀ ਜੁਦਾਈ। ਜਦੋਂ ਮੈਂ ਮਿਮਿਕਰੀ ਪਰਫਾਰਮ ਕਰਦਾ ਸੀ, ਉਦੋਂ ਐਡਸ ਆਉਂਦੀਆਂ ਸੀ ਟੈਲੀਕਾਮ ਕੰਪਨੀ ਦੀਆਂ ਬੜੀਆਂ, ਰਿਲਾਇੰਸ ਦੀ ਐਡ, ਏਅਰਟੈਲ ਦੀ ਐਡ, ਬੀਐਸਐਨਐਲ ਦੀ ਐਡ, ਉਹ ਸਾਰੀਆਂ ਵਿਸਲ ਤੇ ਸੀ।
ਕਿਆ ਬਾਤ ਹੈ। ਹੂੰ। ਹੂੰ।
ਹੂੰ।
ਐ ਤੇ ਵਿਸਲ ਹੀ ਹੈ, ਪਰ ਉਹ ਲੋਕਾਂ ਨੇ ਕਹਿਣਾ ਉਹ ਹੋਏ ਹੋਏ ਰਿਲਾਇੰਸ ਦੀ ਆਵਾਜ਼ ਕੱਢੀ, ਉਹ ਏਅਰਟੈਲ ਦੀ ਆਵਾਜ਼ ਕੱਢੀ, ਉਹ ਬੀਐਸਐਨਐਲ ਦੀ ਆਵਾਜ਼ ਕੱਢੀ, ਇਹ ਚੀਜ਼।
ਵਿਸਲ ਹੀ ਹੈ ਤੁਸੀਂ। ਹੂੰ। ਉਹ ਇੱਕ ਪੁਰਾਣਾ ਗਾਣਾ, ਹਿੰਦੀ ਗਾਣਾ ਆ, ਉਹਦੇ ਵਿੱਚ ਵੀ ਕਿਸ਼ੋਰ ਕੁਮਾਰ ਨੇ ਵਿਸਲਿੰਗ ਕੀਤੀ ਹੋਈ ਹੈ ਤੇ ਮੇਰੇ ਮਾਈਂਡ 'ਚ ਨਹੀਂ ਆ ਰਿਹਾ ਉਹ ਗਾਣਾ।
ਉਹ ਮੈਨੂੰ ਗਾਣਾ ਯਾਦ ਨਹੀਂ ਆਉਣ ਡਿਆ ਹੁਣ,
ਕਾਫੀ ਅੱਛਾ ਗਾਣਾ ਹੈ ਔਰ ਉਹਦੀ ਵਿਸਲਿੰਗ ਬਹੁਤ ਪਪੂਲਰ। ਹਾਂ।
ਆਹੀ ਕਹਿ ਰਹੇ ਹੋ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਖੂਬ, ਬਹੁਤ ਖੂਬ ਸਰ।
ਮੈਂ ਪੁਰਾਣੇ ਗੀਤਾਂ ਨੂੰ ਬਹੁਤ ਸੁਣਿਆ, ਜ਼ਿਆਦਾਤਰ ਮੈਂ ਕਿਸ਼ੋਰ ਕੁਮਾਰ ਜੀ ਦੇ ਗੀਤਾਂ ਨੂੰ ਹੀ ਸੁਣਿਆ।
ਹੂੰ। ਹਾਂ ਹਾਂ।
ਔਰ ਮੋਸਟਲੀ ਮੈਂ ਸਟੇਜ ਦੇ ਉੱਤੇ ਜੇ ਕਦੇ ਗਾਣ ਦਾ ਮੌਕਾ ਵੀ ਮਿਲੇ, ਮੈਂ ਆਪਣੇ ਦਰਸ਼ਕਾਂ ਨੂੰ ਇੱਕ ਚੀਜ਼ ਹੋਰ ਦੱਸਦਾ, ਮਮਿਕਰੀ ਦੇ ਲਈ ਜੇ ਤੁਸੀਂ ਗਾਉਂਦੇ ਹੋ ਤੇ ਬਹੁਤ ਜ਼ਿਆਦਾ ਵਧੀਆ ਛੇਤੀ ਮਮਿਕਰੀ ਸਿੱਖੋਗੇ।
ਜੀ। ਹੂੰ ਹੂੰ ਹੂੰ।
ਈਵਨ ਜੇ ਤੁਹਾਨੂੰ ਗਾਣੇ ਸੁਣਨ ਦਾ ਵੀ ਸ਼ੌਂਕ ਹੈ ਨਾ, ਤਾਂ ਵੀ ਤੁਸੀਂ ਛੇਤੀ ਕਰ ਲਓ, ਕਿਉਂਕਿ ਤੁਹਾਨੂੰ ਰਿਦਮ ਦਾ ਪਤਾ ਲੱਗ ਜਾਂਦਾ।
ਹੂੰ ਹੂੰ।
ਇਹਦੇ ਵਿੱਚ ਰਿਦਮ ਦਾ ਵੀ ਬੜਾ ਮੇਨ ਰੋਲ ਹੁੰਦਾ ਹੈ ਮਮਿਕਰੀ ਦੇ ਵਿੱਚ।
ਅੱਛਾ।
ਬਿਲਕੁਲ। ਔਰ ਫੀਮੇਲ ਸਿੰਗਰ ਮੈਂ ਮੋਸਟਲੀ ਜਦੋਂ ਵੀ ਮਮਿਕਰੀ ਨੂੰ ਸ਼ੁਰੂ ਕੀਤਾ ਵੀ ਹਾਂ ਵੀ ਇਹਨੂੰ ਮਮਿਕਰੀ ਕਹਿੰਦੇ ਨੇ, ਜਿੱਦਾਂ ਸੁਣਨਾ ਮੈਂ ਕੋਸ਼ਿਸ਼ ਕਰਦਾ ਸੀ ਕਿ ਉਹਦੇ ਸਕੇਲ 'ਤੇ ਗਾਵਾਂ, ਉਹਦੀ ਆਵਾਜ਼ 'ਚ ਗਾਵਾਂ।
ਹੂੰ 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 ਹੂੰ। ਹਾਂ
ਅਤੇ ਉਹ ਰੇਡੀਓ ਫਾਦਰ ਸਾਹਿਬ ਜਦੋਂ ਸੁਣਦੇ ਸੀਗੇ, ਉਹ ਉਹਨਾਂ ਨੂੰ ਉਦੋਂ ਸੁਣ ਸੁਣ ਕੇ ਉਹ ਵਿੱਚੇ ਚੱਲਦੇ ਚੱਲਦੇ ਨਾਲ ਹੀ ਉਹਨੂੰ ਰਿਪੀਟ ਕਰਨਾ ਸ਼ੁਰੂ ਕਰਤਾ। ਉਦੋਂ ਫਿਰ ਮੇਰੀ ਫੀਮੇਲ ਆਵਾਜ਼ ਵੀ ਨਾਲ ਹੀ ਬਣ ਗਈ।
ਹਾਂ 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 ਹਾਂ।
ਅਤੇ ਵਿੱਚ ਹੀ ਆ ਕਿਸ਼ੋਰ ਕੁਮਾਰ ਦੇ ਪੁਰਾਣੇ ਗੀਤ ਹੀ ਉਦੋਂ ਚੱਲਦੇ ਸੀ ਰੇਡੀਓ 'ਤੇ, ਅਤੇ ਉਹਨਾਂ ਨੂੰ ਸੁਣ ਸੁਣ ਕੇ ਕੁਛ
ਹੂੰ। ਤੇ ਤੁਸੀਂ ਮੇਲ ਫੀਮੇਲ ਦੋਨੇ ਇਕੱਠੇ ਗਾ ਸਕਦੇ ਆ?
ਆ ਮੈਨੂੰ ਗਾਣਾ ਕੋਈ ਆ ਜਾਵੇ ਨਾ,
ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਨੀ ਹਾਂ, ਇੱਕ ਮਤਲਬ ਛੋਟੇ ਹੁੰਦੇ ਮੈਂ ਗਾਣਾ ਸੁਣਿਆ ਵਾ, ਅਹ, ਇੱਥੇ ਡੀਡੀ ਪੰਜਾਬੀ ਤੇ ਲੱਗਦਾ ਹੁੰਦਾ ਸੀ, ਸੋ ਜਾ ਬੱਬੂਆ ਮਾਣੋ ਬਿੱਲੀ ਆਈ ਹੈ। ਉਹਦੇ ਵਿੱਚ ਉਹ ਨਾ ਬੱਚੇ ਦੀ ਆਵਾਜ਼ ਵੀ ਕੱਢਦਾ ਪਿਆ ਵਾ, ਉਹ ਬੱਚੇ ਉਹਦੀ ਸਿਸਟਰ ਦੀ ਆਵਾਜ਼ ਵੀ ਕੱਢ ਰਿਹਾ ਆ ਫਿਰ।
ਉਹ ਸਰਦਾਰ ਜੇ ਪਰਸਨ, ਓਕੇ, ਮੈਂ ਉਹ ਵੈਸੇ ਸੁਣਿਆ ਨਹੀਂ ਉਹਨੂੰ ਪਹਿਲਾਂ, ਪਿੱਛੇ ਜੇ ਬਹੁਤ ਵਾਇਰਲ ਹੋਇਆ ਸੀ ਉਹ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਉੱਦਾਂ ਬੱਚੇ ਦੀ ਆਵਾਜ਼ ਕੱਢਣੀ ਤੇ ਨਾਲ ਉਹ ਉਹ ਜਿਹਦੇ ਪਰ ਫੀਮੇਲ ਤੇ ਨਹੀਂ ਗਾਉਂਦਾ ਉਹ ਤੇ ਛੋਟੇ ਬੱਚੇ ਦੀ ਆਵਾਜ਼ 'ਚ ਹੀ ਕਰਦਾ ਉਹਦੇ 'ਚ ਤੇ ਨਾ।
ਛੋਟੇ ਬੱਚੇ ਦੀ ਆਵਾਜ਼ ਕੱਢਦਾ ਹੈ, ਛੋਟੇ। ਹੂੰ
ਫੀਮੇਲ ਸਿੰਗਰ ਆ ਨਹੀਂ, ਤੁਸੀਂ ਆ ਮੇਲ ਫੀਮੇਲ ਦਾ ਕਿਹਾ ਨਾ, ਉਹ ਮੈਂ ਗਾਣਾ ਸੋਚਦਾ ਸੀਗਾ ਵੀ ਜਿਹੜਾ ਗਾਣਾ ਉਹਦੇ 'ਚ ਵੀ ਆਵੇ ਤੇ ਉਹ ਮੇਲ 'ਚ ਵੀ ਆਵੇ।
ਹੂੰ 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 ਹੂੰ।
ਹਾਂ, ਮੈਨੂੰ ਸਿੰਗਰ ਦਾ ਨਾਮ ਨਹੀਂ ਪਤਾ, ਬੜਾ ਬਾਲੀਵੁੱਡ Song ਹੈ, I think ਮੈਨੇ ਪਿਆਰ ਕੀਆ ਮੂਵੀ ਦਾ ਹੈ।
ਅੱਛਾ।
आजा शाम होने आई, मौसम ने ली अंगड़ाई, तो किस बात की है लड़ाई, तू चल मैं आई, ओ नो तू चल मैं आई।
ਹੂੰ
ਆਪਾਂ ਦੇਖੋ ਮੇਲ ਫੀਮੇਲ ਦੇ ਨਾਲ ਮਿਊਜ਼ੀਸ਼ੀਅਨ ਵੀ ਨਾਲ ਹੀ ਲੈ ਆਂਦੇ।
ਹੂੰ। ਤੇ ਸਾਰਾ ਇਹ ਆਰਕੈਸਟਰਾ ਤੁਹਾਡਾ ਆਪਣਾ ਹੀ ਹੈ ਸਾਰਾ?
ਮੈਂ ਸ਼ੋਅ ਵੀ ਲਗਾਉਣਾ ਜਾਗਰਣ ਤੇ, ਤੇ ਬੁਕਿੰਗ ਤੇ ਕਰਾ ਦਿੰਦੇ ਨੇ, ਪਰ ਜਦੋਂ ਮੈਂ ਇਕੱਲਾ ਹੀ ਜਾਣਾ ਵਾ, ਉਹ ਕਹਿੰਦੇ ਮਿਊਜ਼ੀਸ਼ੀਅਨ ਕਿੱਥੇ?
ਹੂੰ।
ਮੈਂ ਕਿਹਾ ਭਾਜੀ ਮੈਂ ਇਕੱਲਾ ਹੀ ਆ।
ਹਾਂ।
ਉੱਥੋਂ ਫਿਰ ਦੋ ਚਾਰ ਖਾ
ਸਾਰਿਆਂ ਦੇ ਪੈਸੇ ਤੁਸੀਂ ਖਾ ਜਾਂਦੇ ਆ, ਫਿਰ ਉਹਨਾਂ ਨੇ ਦੜਾਉਣਾ ਹੀ ਹੈ ਤੁਹਾਨੂੰ।
ਮੈਨੂੰ ਆਫਰ ਤੇ ਬਹੁਤ ਆਉਂਦੀ, ਮੈਨੂੰ ਬੜੇ ਮਿਲਦੇ ਨੇ ਵੀ ਭਾਜੀ ਜਾਗਰਣ ਕਰਨਾ, ਕਿਉਂਕਿ ਸਭ ਤੋਂ ਘੱਟ ਬਜਟ ਵਾਲਾ ਤੇ ਮੈਂ ਹੀ ਆ।
ਹੂੰ
ਮੈਂ ਗਿਆਰਾਂ ਸੌ ਰੁਪਏ 'ਚ ਚੱਲ ਜਾਣਾ। ਜਦੋਂ ਮੈਂ ਜਾਣਾ ਉਹ ਕਹਿੰਦੇ ਭਾਜੀ ਮਿਊਜ਼ੀਸ਼ੀਅਨ ਕਿੱਥੇ ਆ? ਮੈਂ ਭਾਜੀ ਮੈਂ ਹੀ ਆ।
ਹੂੰ।
ਭਾਜੀ ਉਹ ਢੋਲੀ ਕਿੱਥੇ ਆ? ਭਾਜੀ ਮੈਂ ਹੀ ਆ। ਉਹ ਭਾਜੀ ਉਹ ਕਿੱਥੇ ਕੈਸੇ ਲੋ? ਭਾਜੀ ਮੈਂ ਹੀ ਆ। ਫਿਰ ਦੋ ਚਾਰ ਚਪੇੜਾਂ ਮਾਰਦੇ ਆ, ਪੱਲਿਓਂ ਦੇ ਕੇ ਛੁੱਟਦਾ।
ਓਹੋ, ਤੁਹਾਡਾ ਚਲਾਨ ਉੱਥੇ ਹੀ ਹੋ ਜਾਂਦਾ ਫਿਰ। ਸਰ, ਤੁਹਾਡੀ ਸਭ ਤੋਂ ਬੈਸਟ ਕੋਈ ਪੰਜ ਆਵਾਜ਼ਾਂ ਜਿਹੜੀਆਂ ਕਿ ਆਡੀਅੰਸ ਵੀ ਕਹਿੰਦੀਆਂ ਹੋਣ ਕਿ ਹਾਂ, ਬਹੁਤ ਅੱਛੀਆਂ ਹੈ।
ਇੱਦਾਂ ਬੜੀਆਂ ਨੇ, ਪਰ ਜਿੱਦਾਂ ਤੁਸੀਂ ਕਹਿੰਦੇ ਬੈਸਟ ਪੰਜ, ਮੈਂ ਸ਼ੁਰੂ ਕਰ ਰਿਹਾ, ਤੁਸੀਂ ਗਿਣੀ ਜਿਓ ਤੇ ਜਦੋਂ ਪੰਜ ਹੋ ਜਾਣਗੀਆਂ ਤੇ ਆਪੇ ਕਹਿ ਦਿਓ ਹੋ ਗਈਆਂ ਪੰਜ।
ਹੂੰ ਠੀਕ ਹੈ।
ਪਰ ਮੈਨੂੰ ਪਤਾ ਤੁਸੀਂ ਇੱਦਾਂ ਕਹਿ ਰਹੇ ਨਹੀਂ, ਤੁਸੀਂ ਕਿਹੜਾ ਹੋਰ ਆ ਜਾਣ, ਹੋਰ ਆ ਜਾਣ। ਮੈਂ ਸ਼ੁਰੂ ਕਰਦਾ, ਮੈਂ ਆਪਣਾ ਨਾ ਮਿਮਿਕਰੀ ਦਾ ਪਾਰਟ ਤੇ ਜਿਹੜਾ ਮੈਂ ਪਰਫਾਰਮ ਕਰਦਾ ਸੀ, ਮੈਂ ਉਹ ਸੁਣਾ ਦਿੰਦਾ।
ਹੂੰ
ਇਸ ਸ੍ਰਿਸ਼ਟੀ ਦਾ ਕਾਦਰ ਸ਼ਬਦ ਰੂਪੇ ਕਨਾ ਦਾ ਕੁਲ ਨਜ਼ਾਰਾ ਉਸ ਦੀ ਲਾਹੀ ਨਾਦ ਦਾ ਹੀ ਪਸਾਰਾ ਉਹਦਾ ਮਾਵਾ ਫਿਜ਼ਾਵਾਂ ਕਟਾਵਾਂ ਬਾਰਾਂ ਤੇ ਅਪਸ਼ਰ ਵੀ ਲਗਾਤਾਰ ਰਿਮਝਿਮ ਚਮਚਮ ਚਮਚਮਾ ਕਿਰਮਿਨ ਕਲਲ ਕਲਰ ਕਰਕੇ ਗੁੰਜ ਰਿਹਾ। ਇੱਕ ਸਾਹ ਨਿਰੰਤਰ ਸਾਗਰਾਂ ਨਦੀ ਦੇ ਮੁਖੇ ਮਾਨ ਸਰੋਵਰਾਂ ਵਿੱਚ ਵੱਜੀ ਤੁਰੀ ਜਰ ਸਰਗਮ ਸ਼ਾਨ ਨੂੰ ਆਪ ਜੀ ਦੇ ਮੁਬਾਰਕ ਕਰਨ ਦੇ ਹਵਾਲੇ ਕਰਨ ਦੀ ਇੱਕ ਨਿਮਾਣੀ ਇਨਸਾਨੀ ਕੋਸ਼ਿਸ਼ ਵਿੱਚ ਆਪ ਜੀ ਦੇ ਪੇਸ਼ ਲੈ ਕੇ ਹਾਜ਼ਰ ਮਿਮਿਕਰੀ। ਦੋਸਤੋ ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਸੁਣਾਉਣ ਜਾ ਰਿਹਾ ਕੱਲ ਦੀ ਗੱਲਬਾਤ। ਸਵੇਰ ਦਾ ਵੇਲੇ ਸੀ, ਮੇਰੇ ਘਰੇ ਅਲਾਰਮ ਕੁਝ ਇਸ ਤਰ੍ਹਾਂ ਵਜਿਆ। ਸਵੇਰ ਦੇ ਵੇਲੇ ਚ ਹਵਾ ਕਿਵੇਂ ਚੱਲ ਰਹੀ ਸੀ ਤੇ ਪੰਛੀ ਕਿਵੇਂ ਚਹਿ ਚਾ ਰਹੇ ਸੀ। ਫਟਾਫਟ ਮੈਂ ਕੀਤਾ ਆਪਣਾ ਟੀਵੀ ਔਨ ਤੇ ਤਰ੍ਹਾਂ ਤਰ੍ਹਾਂ ਦੇ ਚੈਨਲ ਕੀ ਕੀ ਚੱਲ ਰਹੇ ਸੀ। ਸਭ ਤੋਂ ਪਹਿਲਾਂ ਲਾਈਫ ਓਕੇ ਚੈਨਲ ਤੇ ਮਹਾਦੇਵ ਦੀ ad. Channel change, I P L ਦਾ match. Channel change, Kishore Kumar ji. मेरी भीगी भीगी सी पलकों पे रह गए जैसे मेरे सपने बिखर के। Channel change, Manpreet Akhtar.
ਹੂੰ
ਰੱਬਾ ਮੇਰੇ ਇਸ਼ਕ ਕਿਸੀ ਕੋ ਐਸੇ। ਟੀਵੀ ਕੀਤਾ ਆਫ, ਪਾਰਟੀ ਤੇ ਜਾਣ ਲਈ ਹੋ ਗਿਆ ਸਵਾਰ ਘੋੜੇ ਤੇ।
ਬਹੁਤ ਖੂਬ।
ਰਸਤੇ 'ਚ ਚੱਲ ਰਿਹਾ ਸੀ ਮਿਲਟਰੀ ਬੈਂਡ। ਪਾਰਟੀ 'ਚ ਪਹੁੰਚਿਆ, ਦਰਵਾਜ਼ਾ ਨੰਬਰ ਕਰ ਗਿਆ ਇੱਕ, ਨੰਬਰ ਆ ਗਿਆ ਇੱਕ, ਵੜ ਗਿਆ ਬਾਥਰੂਮ ਦੇ ਵਿੱਚ। ਬਾਥਰੂਮ 'ਚ ਟੂਟੀਆਂ, ਬਾਹਰ ਆਇਆ, ਸਟੇਜ ਤੇ ਗਾ ਰਹੀ ਨੁਸਰਤ ਫਤਿਹ ਅਲੀ ਖਾਨ ਸਾਹਿਬ।
ਹੂੰ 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 ਹੂੰ
शहनाइयों की सदा कह रही है खुशी की मुबारक घड़ी आ गई है, सजी सुर्ख जोड़े में चांद सी दुल्हन ज़मीं पे फलक से परी आ गई है। उस्ताद बिस्मिल्लाह खान जी शहनाई लेकर आए।
ਹੂੰ
ਬੱਬੂ ਮਾਨ ਜੀ ਨੇ ਰੀਮਿਕਸ ਬੁੱਕ ਚ ਵਜਾਇਆ।
ਹੂੰ ਹੂੰ
ਬੋਬੀ ਦਿਓਲ ਜੀ ਨੇ ਮੈਂਡੋਲੀਅਨ।
ਅਮਰੀਸ਼ ਪੁਰੀ ਜੀ ਬੀਨ ਲੈ ਕੇ ਆਏ।
ਹੂੰ।
ਜੈਜ਼ੀ ਬੀ ਦੀ ਡਿਮਾਂਡ ਹੋਈ ਸੀ I think ਤੁਹਾਡੇ ਵੱਲੋਂ ਸਟਾਰਟਿੰਗ 'ਚ।
ਹੂੰ।
ਯਾਰ ਬੇਲੀ ਬੰਨ ਬੰਨ ਟੋਲੀਆਂ, ਰਹਿਣ ਬੋਤਲਾਂ ਹਮਾਰੇ ਵਿੱਚ ਖੋਲੀਆਂ, ਤੇਰੀ ਮੋਢੇ ਤੇ ਬੰਦੂਕ ਪਾਉਂਦੀ ਬੋਲੀਆਂ।
<laughs>
ਵਾਇਲਨ
ਹੂੰ। ਵਾਹ!
ਰਿਚਾ ਸ਼ਰਮਾ।
ਹੂੰ।
ਮੈਂ ਥਾ ਜੀਆਂ ਨਾ ਮਰਾਂ, ਹਾਏ ਵੇ ਦੱਸ ਮੈਂ ਕੀ ਕਰਾਂ।
ਕਿਆ ਬਾਤ ਹੈ!
ਯਮਲਾ ਜੀ।
ਹੂੰ।
ਤੇਰੇ ਨੀ ਕਰਾਰਾ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾ ਮੈਨੂੰ ਪੱਟਿਆ ਓ।
ਵਿਆਹ ਵਾਲਾ ਬਾਜਾ।
ਤੁਸੀਂ ਬੈਂਡ ਵਿਆਹ ਵਾਲਾ ਬਾਜਾ ਬੋਲ ਵੀ ਕਿਹੜਾ ਜਿਹਨੇ ਬਸ ਵਿਆਹ ਵੇਖਿਆ ਹੀ ਅਜੇ ਤੱਕ ਕਰਵਾਇਆ ਨਹੀਂ।
ਹਾਂ ਹਾਂ <laughs>
ਵਿਆਹ ਵਾਲਾ ਜਿਹੜਾ ਬੈਂਡ ਵੱਜਦਾ ਹੈ,
ਹਾਂ। ਹੂੰ। ਵਾਹ ਵਾਹ!
ਤੂੰ ਇਹਨੂੰ
ਤੁੰਬੀ ਏ, ਪੰਗ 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 ਪੰਗ।
ਹੂੰ।
ਅੱਛਾ, ਮਾਰੀਓ ਗੇਮ ਆਪਾਂ ਛੋਟੇ ਹੁੰਦੇ ਖੇਡਦੇ ਸੀ।
ਹੋਰ ਕੋਈ
ਮਰਦੰਗ ਮਰਦੰਗ ਮਰਦੰਗ।
ਹਾਂ, ਮਰਦੰਗ ਵੀ ਆਏਗੀ।
ਹਾਂ ਹਾਂ ਹਾਂ।
ਮਾਰੀਓ ਗੇਮ ਆਪਾਂ ਛੋਟੇ ਹੁੰਦੇ ਖੇਡਦੇ ਸੀ।
ਓ।
ਬੱਸਾਂ ਦੇ ਹੋਰਨ।
ਹਾਂ, ਪ੍ਰਾਈਵੇਟ ਬੱਸਾਂ ਤੇ ਹੋਰਨ।
ਹਾਂ।
ਹੂੰ।
ਮਰਦੰਗ।
ਤੇ ਮਰਦੰਗ ਰਹਿ ਗਈ।
ਹਾਂ, ਮਰਦੰਗ ਸ਼ੰਖ ਦੇ ਨਾਲ ਅੱਜ ਕੱਲ੍ਹ ਨਾ ਲੇਟੈਸਟ ਨਵਾਂ, ਪਹਿਲਾਂ ਬੱਚਿਆਂ ਨੂੰ ਸਿਖਾਈ ਦੀ ਸੀ ਇਕੱਲਾ ਸ਼ੰਖ, ਹੁਣ ਅੱਜ ਕੱਲ੍ਹ ਨਵੀਂ ਟੈਕਨੀਕ ਸ਼ੁਰੂ ਕਰ ਰਹੇ ਆ ਬੱਚਿਆਂ ਨੂੰ ਸਿਖਾਉਣ ਦੀ, ਮਰਦੰਗ ਦੇ ਨਾਲ ਸ਼ੰਖ ਕਿੱਦਾਂ ਵੱਜਦਾ।
ਹੂੰ ਹੂੰ ਹੂੰ।
ਮਰਦੰਗ ਹੁੰਦੀ ਏ ਲੰਬੀ ਜੀ ਢੋਲਕੀ ਹੁੰਦੀ ਏ, ਲਾਈਕ ਸਾਊਥ ਦੇ ਵਿੱਚ ਚੱਲਦੀ ਏ।
ਹਾਂਜੀ ਹਾਂਜੀ। ਹੂੰ।
ਆਪਾਂ ਨਾ ਛੋਟੇ ਹੁੰਦੇ ਗਲੀ ਦੇ ਵਿੱਚ ਕੁਲਫੀਆਂ ਵਾਲੇ ਨਹੀਂ ਆਉਂਦੇ ਸੀ, ਉਹ ਭੌਂਪੂ ਜਿਹਾ ਵਜਾਉਂਦੇ ਹੁੰਦੇ ਸੀਗੇ।
ਹਾਂ। ਹੂੰ ਹੂੰ।
ਉਹ ਮੈਂ ਕੋਸ਼ਿਸ਼ ਕਰਦਾ,
ਹਾਂ, ਖੋਏ ਵਾਲੀ ਕੁਲਫੀ।
ਇਹ ਮੈਂ ਦੱਸਦਾ, ਮੈਂ ਮਹੀਨਾ ਪਹਿਲਾਂ ਹੀ ਸਿੱਖੀ।
ਅੱਛਾ, ਹੈ ਪਾਰਟ ਟਾਈਮ ਤਾਂ ਨਹੀਂ ਕਰਦੇ?
ਕਰੀ ਕਰੀ ਇੱਕ ਵਾਰੀ,
ਪਾਰਟ ਟਾਈਮ ਮੈਂ ਤੰਗ ਕਰਦਾ ਨਾ ਵਜਾਉਣ ਦੇ ਵਾਸਤੇ ਤਾਂ।
ਇੱਕ ਵਾਰੀ ਕਰੀ ਕਰੀ ਵੇ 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 ਵੇ।
ਕੁਲਫੀ।
ਉਹ ਐਮ ਡੀ ਐਚ ਵਾਲਾ ਜਿਹੜਾ ਤਾਇਆ ਲਾਉਂਦਾ ਸੀ।
ਹਾਂ, ਇੱਕ ਐਮ ਡੀ ਐਚ ਦੀ ਮਸ਼ਹੂਰੀ ਆਉਂਦੀ ਹੁੰਦੀ ਸੀ ਨਾ ਐਡ ਦੀ, ਤੇ ਉਹ ਬੋਲਦੇ ਨੇ ਤੇ ਤੁਸੀਂ ਤੇ ਮਸਾਲਿਆਂ ਦੇ ਸ਼ਹਿਨਸ਼ਾਹ ਹੋ, ਤੁਸੀਂ ਮੈਨੂੰ ਡਾਇਲੌਗ ਬੋਲ ਕੇ ਦੱਸਣਾ।
ਹਾਂਜੀ ਹਾਂਜੀ। ਹੂੰ।
ਫਿਰ ਮੈਂ ਉਹ ਜਿਹੜਾ ਐਮ ਡੀ ਐਚ ਮਸਾਲੇ ਵਾਲੇ ਜਿਹੜੇ ਬਜ਼ੁਰਗ ਜੇ ਸੀ, ਹੁਣ ਚੜ੍ਹਾਈ ਕਰ ਗਏ ਨੇ, ਤੇ ਪਰ ਉਹਨਾਂ ਦੀ ਆਵਾਜ਼ ਅਜੇ ਵੀ ਤੁਹਾਨੂੰ ਪਤਾ ਤੁਹਾਡੇ ਦਰਸ਼ਕ ਸੁਣਨਗੇ ਲਾਈਵ।
ਹਾਂਜੀ ਹਾਂਜੀ। ਹੂੰ ਹੂੰ।
ਤੁਸੀਂ ਮੈਨੂੰ ਡਾਇਲੌਗ ਬੋਲਿਓ, ਤੁਸੀਂ ਤਾਂ ਮਸਾਲਿਆਂ ਦੇ ਸ਼ਹਿਨਸ਼ਾਹ ਹੋ।
ਹਾਂ, ਤੁਸੀਂ ਤੇ ਮਸਾਲਿਆਂ ਦੇ ਸ਼ਹਿਨਸ਼ਾਹ ਹੋ।
ਬਸ ਆਪ ਕੀ ਮਿਹਰਬਾਨੀ ਸੇ।
ਇਹ ਇਹਦੇ ਜੋ ਪਾਪਾ ਜੀ ਦੀ ਮਿਹਰਬਾਨੀ, ਮੇਰੀ ਕੋਈ ਮਿਹਰਬਾਨੀ ਨਹੀਂ।
ਇਹ ਆਵਾਜ਼ ਦਰਅਸਲ ਮੈਂ ਐਮ ਡੀ ਐਚ ਤੇ ਮਸਾਲੇ ਖਾਣੇ ਸ਼ੁਰੂ ਕੀਤੇ ਸੀ, ਆ ਗਈ ਸੀ।
ਮਸਾਲਿਆਂ 'ਚ ਪਈ ਸੀ ਆਵਾਜ਼।
ਪਾਪਾ ਜੀ ਦੇਖਣ ਦੇ ਉੱਤੋਂ।
ਫਿਰ ਕੀ ਵੱਧ ਤੋਂ ਵੱਧ ਕੀ ਕਰਨਗੇ, ਸਾਥ ਹੀ ਲੈਣਗੇ।
ਪੰਜ ਆਵਾਜ਼ਾਂ ਗਈਆਂ ਸੀ ਤੇ ਤੁਸੀਂ ਇੰਨੀਆਂ ਸੁਣਾਤੀਆਂ, ਮੈਂ ਕਾਊਂਟ ਵੀ ਨਹੀਂ ਕਰ ਪਾਈ ਕਿੰਨੀਆਂ ਸੀਗੀਆਂ ਨਾ।
ਮੈਂ ਦੱਸ ਦਿੰਦਾ, ਪੰਜਾਹ ਸੀਗੀਆਂ ਹੋਈਆਂ।
ਪੱਕੀ ਪੰਜਾਹ ਸੀਗੀ?
ਹਾਂ, ਸੈਕਿੰਡ ਚੱਲੇ ਦੇਖਿਆ ਨਹੀਂ ਸੀ, ਸਟਾਰਟਿੰਗ ਸਟਾਰਟਿੰਗ ਵੀ ਚੱਲੇ ਸੀ, ਮੈਂ ਗਿਣਦਾ ਪਿਆ ਸੀਗਾ।
ਇਹ ਤਾਂ ਹੁਣ ਆਡੀਅੰਸ ਦੱਸੂਗੀ ਇਹ ਪੰਜਾਹ ਆਵਾਜ਼ਾਂ ਸੀਗੀਆਂ ਕਿੰਨੀਆਂ ਸੀ। ਤੇ ਇਸੇ ਨਾਲ ਆਪਾਂ ਰੈਪ ਅਪ ਕਰਦੇ ਹਾਂ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਆਵਾਜ਼ਾਂ ਕਿੰਨੀਆਂ ਸੀ।
Thank you.
ਧੰਨਵਾਦ ਸਰ।